ਹੁਣ ਏਕਮ ਸੇਠੀ ਦੱਸਦੀ ਇਹਦੀ ਵਾਈਫ ਕਹਿੰਦੀ ਵੀਰੇ ਇਕੱਠੇ ਹੀ ਬੈਠੇ ਹੋਏ ਸੀਗੇ ਤੇ ਕੋਈ ਕੰਮ ਕਰਾਉਣਾ ਸੀ ਤਾਂ ਕਰਕੇ ਝੂਠ ਬੋਲਦੇ।
ਜੀ।
ਫਰਨੈਲ ਪੀ ਲੈਣਾ, ਸੁਸਾਈਡ ਕਰਨਾ ਇਹਨਾਂ ਦਾ ਪੈਟ ਕੰਮ ਹੈ। ਕੋਈ ਕੋਈ ਵਪਾਰੀ ਇਹਦੇ ਭਰਾ ਤੋਂ ਪੈਸੇ ਮੰਗ ਲਵੇ, ਉਹਨੂੰ ਵੀ ਕਹਿ ਦਿੰਦਾ ਵੀ ਤੂੰ ਛੋਟੇ ਨੂੰ ਕੀ ਕਿਹਾ, ਉਹ ਮਰਨ ਚਲਾ ਗਿਆ, ਨਹਿਰ 'ਚ ਛਾਲ ਮਾਰ ਗਿਆ। ਹੁਣ ਲੋਕ ਮੈਨੂੰ ਪੁੱਛਦੇ ਸੀ ਵੀ ਤੂੰ ਕਮੈਂਟ ਕਿਉਂ ਬੰਦ ਕਰ ਦਿੰਦਾ।
ਜੀ।
ਮੈਂ ਇਹੋ ਜਿਹੇ ਬੰਦੇ ਨੂੰ ਜਵਾਬ ਦਿਆਂ ਜਿਹੜਾ ਸਮਾਜ ਸੇਵਾ ਕਰਦਾ।
ਜੀ।
ਜਿੱਦਾਂ ਅੰਮ੍ਰਿਤਪਾਲ ਮਹਿਰੋਂ, ਉਹਨਾਂ ਨੇ ਮੈਨੂੰ ਵੀਡੀਓ ਪਾਈ ਤੇ ਮੈਂ ਜਵਾਬ ਦਿਆਂ। ਮੈਂ ਕਿਹਾ ਕੋਈ ਭਾਈ ਕੋਈ ਗੱਲ ਨਹੀਂ ਭਾਜੀ, ਅਸੀਂ ਕੋਈ ਵੀ ਇਹੋ ਜਿਹਾ ਕੰਮ ਨਹੀਂ ਕਰਾਂਗੇ, ਤੁਸੀਂ ਆ ਜਾਓ ਜਾਂ ਮੈਨੂੰ ਆਪਣਾ ਨੰਬਰ ਦਿਓ, ਮੈਂ ਤੁਹਾਡੇ ਨਾਲ ਗੱਲ ਕਰਾਂ।
ਜੀ।
ਦੇਖੋ, ਉਹਨੇ ਟ੍ਰਿਕ ਖੇਡਤੀ ਸੁਸਾਈਡ ਵਾਲੀ, ਕਮੈਂਟ ਦੂਜੇ ਪਾਸੇ ਆਉਣ ਲੱਗ ਗਏ, ਪ੍ਰਿੰਕਲ ਘਰ ਨਾ ਖਰਾਬ ਕਰ, ਪ੍ਰਿੰਕਲ ਐ ਨਾ ਕਰ, ਪ੍ਰਿੰਕਲ ਐ ਨਾ ਕਰ।
ਜੀ।
ਬੋਲ ਲਿਆ ਯਾਰ, ਜੇ ਤੁਹਾਨੂੰ ਲੱਗਦਾ ਮੈਂ ਘਰ ਖਰਾਬ ਕਰ ਰਿਹਾ, ਅਸੀਂ ਤਲਾਕ ਕਰਾ ਦਿੰਦੇ ਹਾਂ, ਜਿਹਨੂੰ ਸਹਿਮਤੀ ਹੈ ਤੁਸੀਂ ਆਪਣੀ ਧੀ ਭੈਣ ਭੇਜ ਦਿਓ।
ਜੀ। ਹਨੀ ਸੇਠੀ ਦਾ ਮੁੱਦਾ ਇੱਕ ਵਾਰ ਫਿਰ ਤੋਂ ਗਰਮਾਇਆ ਹੋਇਆ ਤੇ ਅੱਜ ਸਾਡੇ ਨਾਲ ਪ੍ਰਿੰਕਲ ਜੀ ਮੌਜੂਦ ਨੇ ਲੁਧਿਆਣਾ ਵਾਲੇ। ਇਹਨਾਂ ਦੇ ਨਾਲ ਗੱਲਬਾਤ ਕਰਦੇ ਨੇ ਕਿਉਂਕਿ ਇਹਨਾਂ ਤੇ ਵੀ ਵੱਡੇ ਵੱਡੇ ਇਲਜ਼ਾਮ ਜਿਹੜੇ ਨੇ ਹਨੀ ਸੇਠੀ ਦੇ ਵੱਲੋਂ ਲਗਾਏ ਜਾ ਰਹੇ ਨੇ। ਸਭ ਤੋਂ ਪਹਿਲਾਂ ਸਵਾਗਤ ਹੈ ਸਰ।
Thank you ਜੀ।
ਕਿਵੇਂ ਦੇਖਦੇ ਹੋ, ਤੁਹਾਡੇ ਤੇ ਵੱਡੇ ਵੱਡੇ ਇਲਜ਼ਾਮ ਲੱਗ ਰਹੇ ਨੇ ਕਿ ਘਰ ਤੁਸੀਂ ਖਰਾਬ ਕੀਤਾ ਉਹਨਾਂ ਦਾ?
ਮੇਰੇ ਹਿਸਾਬ ਨਾਲ ਤਾਂ ਤੁਸੀਂ ਸ਼ਾਇਦ ਪਹਿਲੀ ਵਾਰ ਦੇਖਿਆ ਹੋਣਾ, ਇਹਨੇ ਸਾਲ ਪਹਿਲਾਂ ਵੀ ਕਿਹਾ ਸੀ ਵੀ ਮੈਂ ਸੁਸਾਈਡ ਕਰ ਲੈਣੀ ਹੈ।
ਜੀ।
ਉਸ ਤੋਂ ਪਹਿਲਾਂ ਇਹਨੇ ਇੱਕ ਵਾਰੀ ਮੈਨੂੰ ਕਾਲ ਕੀਤੀ ਰਾਤ ਦੇ ਢਾਈ ਵਜੇ, ਕਹਿੰਦਾ ਜੀ ਹੈਰੀ ਨੇ ਫਰਨੈਲ ਪੀ ਲਈ।
ਜੀ। ਜੀ।
ਤੇ ਹੁਣ ਏਕਮ ਸੇਠੀ ਦੱਸਦੀ ਇਹਦੀ ਵਾਈਫ ਕਹਿੰਦੀ ਵੀਰੇ ਇਕੱਠੇ ਹੀ ਬੈਠੇ ਹੋਏ ਸੀਗੇ ਤੇ ਕੋਈ ਕੰਮ ਕਰਾਉਣਾ ਸੀ ਤਾਂ ਕਰਕੇ ਝੂਠ ਬੋਲਦੇ।
ਜੀ।
ਫਰਨੈਲ ਪੀ ਲੈਣਾ, ਸੁਸਾਈਡ ਕਰਨਾ ਇਹਨਾਂ ਦਾ ਪੈਟ ਕੰਮ ਹੈ। ਕੋਈ ਕੋਈ ਵਪਾਰੀ ਇਹਦੇ ਭਰਾ ਤੋਂ ਪੈਸੇ ਮੰਗ ਲਵੇ, ਉਹਨੂੰ ਵੀ ਕਹਿ ਦਿੰਦਾ ਵੀ ਤੂੰ ਛੋਟੇ ਨੂੰ ਕੀ ਕਿਹਾ, ਉਹ ਮਰਨ ਚਲਾ ਗਿਆ, ਨਹਿਰ 'ਚ ਛਾਲ ਮਾਰਨ ਗਿਆ।
ਜੀ।
ਸੋ ਇਹਨਾਂ ਦਾ ਜੇ ਸੱਚਾਈ ਜਾਣਨੀ ਹੈ ਨਾ ਜ਼ਿੰਦਗੀ ਦੀ, ਇਹਨਾਂ ਦੀ ਵਾਈਫ ਨੂੰ ਅਸਲ ਕਹਾਣੀ ਪਤਾ।
ਜੀ।
ਬਾਕੀ ਮਹਿਰੋਂ ਸਾਹਿਬ ਦੀ ਕੱਲ ਵੀਡੀਓ ਆਈ ਹੈ ਭਰਾ ਨੇ।
ਜੀ। ਜੀ।
ਹੁਣ ਲੋਕ ਮੈਨੂੰ ਪੁੱਛਦੇ ਸੀ ਵੀ ਤੂੰ ਕਮੈਂਟ ਕਿਉਂ ਬੰਦ ਕਰ ਦਿੰਦਾ।
ਜੀ।
ਮੈਂ ਇਹੋ ਜਿਹੇ ਬੰਦੇ ਨੂੰ ਜਵਾਬ ਦਿਆਂ ਜਿਹੜਾ ਸਮਾਜ ਸੇਵਾ ਕਰਦਾ।
ਜੀ।
ਜਿੱਦਾਂ ਅੰਮ੍ਰਿਤਪਾਲ ਮਹਿਰੋਂ, ਉਹਨਾਂ ਨੇ ਮੈਨੂੰ ਵੀਡੀਓ ਪਾਈ ਤੇ ਮੈਂ ਜਵਾਬ ਦਿਆਂ। ਮੈਂ ਕਿਹਾ ਕੋਈ ਭਾਈ ਕੋਈ ਗੱਲ ਨਹੀਂ ਭਾਜੀ, ਅਸੀਂ ਕੋਈ ਵੀ ਇਹੋ ਜਿਹਾ ਕੰਮ ਨਹੀਂ ਕਰਾਂਗੇ, ਤੁਸੀਂ ਆ ਜਾਓ ਜਾਂ ਮੈਨੂੰ ਆਪਣਾ ਨੰਬਰ ਦਿਓ, ਮੈਂ ਤੁਹਾਡੇ ਨਾਲ ਗੱਲ ਕਰਾਂ।
ਜੀ।
ਉਹਦੀ ਵਾਈਫ ਦਾ ਪੱਖ ਤੁਸੀਂ ਸੁਣੋ।
ਜੀ।
ਤੇ ਜਿਹੜਾ ਬੰਦਾ ਬੈਠਾ ਹੀ, ਕੋਈ ਕੈਨੇਡਾ ਬੈਠਾ ਹੈ, ਕੋਈ ਨਿਊਜ਼ੀਲੈਂਡ ਬੈਠਾ ਹੈ, ਕੋਈ ਅਮਰੀਕਾ ਬੈਠਾ ਹੈ, ਦੁੱਕੀ ਦਾ ਬੰਦਾ ਨਹੀਂ ਕਮੈਂਟ ਕਰਦੇ, ਆਪਾਂ ਭੈਣ ਉਹਨਾਂ ਨੂੰ ਜਵਾਬ ਦੇ ਦੇਣੀ ਆ।
ਜੀ।
ਮੇਰਾ ਕੱਟੜ ਵਿਰੋਧੀ ਹੈ ਸਿਮਰਜੀਤ ਬੈਂਸ, ਇਹ ਗੱਲ ਮੈਨੂੰ ਉਹਨੇ ਕਹੀ ਸੀ।
ਜੀ।
ਕਹਿੰਦਾ ਕਮੈਂਟ ਕਦੀ ਨਹੀਂ ਪੜੀਦੇ ਹੁੰਦੇ, ਕਹਿੰਦਾ ਕਮੈਂਟ ਵਾਲੇ ਤਾਂ ਕਹਿੰਦਾ ਮਲੰਗ ਬੰਦੇ ਹੁੰਦੇ ਆ ਜਿਨ੍ਹਾਂ ਨੂੰ ਪਿੰਡ ਹਾਂ, ਜਿਨ੍ਹਾਂ ਨੂੰ ਪਿੰਡ 'ਚ ਕੋਈ ਨਹੀਂ ਪੁੱਛਦਾ, ਠੀਕ ਹੈ ਨਾ।
ਵਿਹਲੇ ਹੁੰਦੇ ਨੇ। ਜੀ। ਜੀ।
ਤੇ ਕਮੈਂਟ ਵਾਲੇ ਤਾਂ ਗਧੇ ਹੁੰਦੇ ਆ। ਤੁਸੀਂ ਅਸੀਂ ਆਪਣਾ ਪੱਖ ਰੱਖਤਾ, ਤੁਸੀਂ ਸੁਣੋ, ਜੇ ਤੁਹਾਨੂੰ ਸਹੀ ਲੱਗਦਾ ਠੀਕ ਹੈ, ਤੁਸੀਂ ਸਾਨੂੰ ਨਹੀਂ ਸਹੀ ਲੱਗਦਾ ਨਾ ਦੇਖੋ।
ਜੀ।
ਤੁਸੀਂ ਕਿਸੇ ਦੀ ਧੀ ਭੈਣ ਨੂੰ, ਜੇ ਤੁਸੀਂ ਹਨੀ ਸੇਠੀ ਦੀ ਵਾਈਫ ਨੂੰ ਵੀ ਗਾਲ ਕੱਢਦੇ ਹੋ, ਉਹ ਵੀ ਮਾੜੀ ਗੱਲ ਹੈ, ਠੀਕ ਹੈ ਨਾ।
ਜੀ।
ਇੱਕ ਤਾਂ ਵਿਚਾਰੀ ਕਰਮਾਂ ਦੀ ਮਾਰੀ ਮਾਰੀ ਹੈ ਨਾ। ਤੁਸੀਂ ਕਹਿੰਦੇ ਹੋ ਵੀ ਪ੍ਰਿੰਕਲ ਨੇ ਉਹਨੂੰ ਵਰਗਲਾ ਲਿਆ, ਇੱਕ ਦਿਨ ਵਰਗਲੇਗੀ, ਦੋ ਦਿਨ, ਤਿੰਨ ਦਿਨ, ਅੱਜ ਕਿੰਨੇ ਦਿਨ ਹੋ ਗਏ ਆ।
ਜੀ।
ਉਹਨੂੰ ਮੈਂ ਰਾਤ ਬੜਾ ਸਮਝਾਇਆ, ਮੈਂ ਕਿਹਾ ਵੀ ਕਈ ਬੰਦੇ ਵਿੱਚ ਪੈ ਰਹੇ ਆ ਵੀ ਤੂੰ ਭੈਣ ਏਦਾਂ ਏਦਾਂ।
ਕਹਿੰਦੀ ਵੀਰੇ ਮੈਂ ਨਹੀਂ ਜਾਣਾ, ਮੈਨੂੰ ਮੌਤ ਦਿਖਦੀ ਹੈ। ਦੇਖੋ ਕਿੰਨੀ ਟੌਰਚਰ ਹੋਈ ਹੋਏਗੀ,
ਕਹਿੰਦੇ ਜਿੱਤੇ ਬੀਤਦੀ ਉਹਨੂੰ ਪਤਾ ਹੁੰਦਾ, ਲੋਕੀ ਤਾਂ ਗੱਲਾਂ ਕਰਦੇ ਨੇ ਨਾ।
ਉਹਨੂੰ ਪਤਾ ਹੁੰਦਾ। ਲੋਕੀ ਤਾਂ ਵਿਹਲੇ ਨੇ ਜੀ, ਸਮਝੇ ਨਹੀਂ ਗੱਲ ਨੂੰ। ਠੀਕ ਹੈ, ਜਿਹੜੇ ਕੋਈ ਚੰਗੀ ਗੱਲ ਕਰਦੇ ਆ ਵੀ ਪ੍ਰਿੰਕਲ ਕੋਸ਼ਿਸ਼ ਕਰ, ਮੈਂ ਵੀਰ ਕੋਸ਼ਿਸ਼ ਕਰ ਰਿਹਾ।
ਜੀ।
ਕੁਛ ਹਨੀ ਸੇਠੀ ਜਿਹੜਾ ਤੁਹਾਡੇ ਮੀਡੀਆ ਦੇ ਉੱਤੇ ਉਹਦੀ ਜਿਹੜੀ ਇਮੇਜ ਆ ਹੋਰ ਆ, ਤੇ ਕੈਮਰੇ ਦੇ ਪਿੱਛੇ ਜਿਹੜਾ ਉਹ ਹੋਰ ਚੀਜ਼ ਆ।
ਜੀ।
ਹਾਂ, ਕੈਮਰੇ ਦੇ ਪਿੱਛੇ ਉਹ ਇੱਕ ਰਾਖਸ਼ ਆ ਬੜਾ ਤਕੜਾ, ਲੋਕ ਨਹੀਂ ਜਾਣਦੇ। ਇਹ ਟ੍ਰਿਕ ਖੇਡਦਾ।
ਜੀ।
ਤੁਹਾਡੇ ਸਾਹਮਣੇ ਆ, ਗਿਆਰਾਂ ਤਰੀਕ ਵੀ ਲੰਘ ਜਾਣੀ, ਇਹਨੇ ਕਹਿਣਾ ਮੁੜ ਕੇ ਮੇਰੀ ਮੰਮੀ ਨੇ ਰੋਕ ਲਿਆ ਮੈਨੂੰ, ਮੇਰਾ ਘਰ ਕੌਣ ਦੇਖੂਗਾ।
ਅੱਛਾ।
ਇਹ ਤਾਂ ਬੰਦੇ ਕੰਮ ਹੈਗੇ ਆ। ਸੋ ਕੋਈ ਗੱਲ ਨਹੀਂ, ਮਹਿਰੋਂ ਸਾਹਿਬ ਨੇ ਹੁਣ ਜੇ ਆਪਣਾ ਛੋਟਾ ਭਰਾ ਸਮਝ ਕੇ ਕੋਈ ਸੁਨੇਹਾ ਲਾਇਆ, ਕੋਈ ਗੱਲ ਆਪਾਂ ਉਹਨਾਂ ਦੀ ਗੱਲ ਮੰਨਾਂਗੇ, ਉਹਨਾਂ ਨਾਲ ਕੰਟੈਕਟ ਕਰਦੇ ਆ।
ਜੀ।
ਤੁਹਾਨੂੰ ਦੱਸਿਆ ਸੀ ਮੈਂ ਹਸਪੀਟਲ 'ਚ ਹਾਂ, ਹਾਲੇ ਵੀ ਆਪਾਂ ਹਸਪੀਟਲ 'ਚ ਇੰਟਰਵਿਊ ਕਰ ਰਹੇ ਹਾਂ।
ਜੀ।
ਮੈਂ ਇੱਥੋਂ ਮਾੜਾ ਜਿਹਾ ਫ੍ਰੀ ਹੋ ਜਾ। ਮੈਂ ਹੁਣ ਤੁਹਾਨੂੰ ਗੱਲ ਦੱਸਦਾ, ਮੈਂ ਆਪਣੇ ਤੇ ਗੱਲ ਕਈ ਵਾਰੀ ਬਰਦਾਸ਼ਤ ਕਰ ਲੈਂਦਾ।
ਜੀ।
ਮੇਰੇ ਨਾਲ ਨਵਜੀਤ ਮੈਡਮ ਦੇ ਜਿੰਦੇ ਗੋਲੀ ਲੱਗੀ ਸੀ, ਉਹ ਤਾਂ ਮੈਨੂੰ ਉੱਕਾ ਹੀ ਬਰਦਾਸ਼ਤ ਨਹੀਂ ਕੋਈ ਬਕਵਾਸ ਕਰੇ।
ਜੀ। ਜੀ।
ਇਹਨੇ ਉਦਣ ਵੀ ਜਦੋਂ ਇਹ ਹਨੀ ਸੇਠੀ ਉੱਥੇ ਅਸੀਂ ਇਹਨੂੰ ਸਮਝਾਉਂਦੇ ਸੀ, ਕਹਿੰਦਾ ਜੀ ਇਹਦਾ ਸਟਾਫ ਨਾਲ ਸੀ, ਇਹ ਜੀ ਗੈਂਗ ਹੈ, ਫਲਾਣਾ ਹੈ, ਢਮਕਾ ਹੈ, ਠੀਕ ਹੈ ਨਾ।
ਜੀ। ਜੀ।
ਜਿਹੜਾ ਬੰਦਾ ਤੈਨੂੰ ਕੁਝ ਕਹਿੰਦਾ ਹੀ ਨਹੀਂ, ਤੁਸੀਂ ਹੁਣ ਤੁਸੀਂ ਮੈਨੂੰ ਕਦੀ ਵਾਧੀ ਘਾਟੀ ਨਹੀਂ ਕਹੀ, ਮੈਂ ਤੁਹਾਨੂੰ ਗਲਤ ਬੋਲਾਂ, ਪਰਮਾਤਮਾ ਤਾਂ ਦੇਖਦਾ।
ਜੀ।
ਤੁਹਾਨੂੰ ਇੱਕ ਹੋਰ ਗੱਲ, ਮੈਂ ਚਲਦੇ ਕੈਮਰੇ 'ਚ ਨਾ ਏਕਮ ਸੇਠੀ ਨੂੰ ਕੋਲ ਲਾਉਣਾ।
ਹਾਂ, ਇੱਕ ਵਾਰੀ ਗੱਲ ਕਰਾਂਗੇ।
ਜਦੋਂ ਮੈਂ ਤੁਹਾਨੂੰ ਦੱਸਦਾ, ਜਦੋਂ ਸਾਡੇ ਗੋਲੀकांਡ ਹੋਇਆ ਸੀ ਨਾ, ਤੇ ਔਨ ਏਅਰ ਵਾਲਿਆਂ ਨੇ ਚਲੋ ਗਲਤ, ਚਲੋ ਮੈਂ ਨਹੀਂ ਕਹਿੰਦਾ, ਉਹ ਵੀ ਆਪਣੇ ਭਰਾ ਨੇ, ਉਹਨਾਂ ਕੋਲੋਂ ਗਲਤ ਨਿਊਜ਼ ਚੱਲ ਗਈ ਕਿ ਨਵਜੀਤ ਮੈਡਮ ਦੀ ਇੱਦਾਂ ਦਾ ਡੈਥ ਹੋ ਗਈ, ਗਲਤ ਚੱਲ ਗਈ ਉਹਨਾਂ ਤੋਂ, ਉਹਨਾਂ ਨੇ ਡਿਲੀਟ ਵੀ ਕਰਤੀ, ਪਰ ਜਿਹੜੇ ਤੁਹਾਨੂੰ ਪਤਾ ਡਾਊਨਲੋਡ ਕਰਨ ਵਾਲੇ ਆ, ਸੇਵ ਕਰਨ ਵਾਲੇ ਆ,
ਜੀ। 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 ਕਿਉਂਕਿ ਵਿਰੋਧੀਆਂ ਨੂੰ ਤਾਂ ਮੌਕਾ ਚਾਹੀਦਾ ਇੱਕ ਗਲਤੀ ਫੜਨ ਦਾ ਨਾ।
ਹਾਂ ਤੁਹਾਨੂੰ ਏਕਮ ਕੋਲੋਂ ਮੈਂ ਪੁੱਛਾਨਾ ਬਈ ਉਦੋਂ ਇਹਦੀ ਮੰਮੀ ਦੇ ਜਿਹੜੇ ਹਨੀ ਸੇਠੀ ਦੀ ਮੰਮੀ ਦੇ ਵਿਊ ਕੀ ਸੀ?
ਹੈਲੋ।
ਏਕਮ ਕਿੱਦਾਂ ਬੇਟਾ, ਠੀਕ ਹੈ?
ਹੈਲੋ।
ਕਿੱਦਾਂ ਠੀਕ ਹੋ?
ਹਾਂਜੀ, ਵਧੀਆ ਵੀਰੇ, ਹਾਂਜੀ।
ਅੱਛਾ, ਜਦੋਂ ਜਦੋਂ ਨਵਜੀਤ ਤੇ ਗੋਲੀ ਲੱਗੀ ਸੀ ਤੇ ਉਹ ਨਿਊਜ਼ ਵਾਇਰਲ ਹੋ ਗਈ ਸੀ ਗਲਤ ਵੀ ਡੈਥ ਹੋ ਗਈ ਫਲਾਣਾ ਢਮਕਾ, ਫੇਕ ਨਿਊਜ਼, ਹਨੀ ਸੇਠੀ ਦੇ ਮੰਮੀ ਦੇ ਵਿਊ ਕੀ ਸੀਗੇ ਘਰ 'ਚ?
ਵਧੀਆ ਵਧੀਆ, ਹਾਂਜੀ। ਹਾਂਜੀ ਹਾਂਜੀ ਹਾਂਜੀ। ਉਹੀ ਸੱਤ ਸਾਢੇ ਸੱਤ ਦਾ ਟਾਈਮ ਸੀ ਉਦੋਂ ਹੋ ਗਿਆ ਸੀ ਨਾ, ਤੇ ਕਹਿੰਦੇ ਡਿਕਲੇਅਰ ਹੋ ਗਿਆ।
ਹਾਂਜੀ,
ਤੇ ਇਹ ਮੰਮੀ ਬਾਰ ਬਾਰ, ਹਨੀ ਦੀ ਮੰਮੀ ਬਾਰ ਬਾਰ ਕਹੀ ਜਾਵੇ ਬਈ ਵਧੀਆ ਡਿਕਲੇਅਰ ਹੋ ਗਿਆ, ਦੇਖਿਆ ਬਾਬਾ ਦੀਪ ਸਿੰਘ ਜੀ ਇੱਥੇ ਹੀ ਆ, ਇੱਥੇ ਹੀ ਸੁਣਦੇ ਆ।
ਹੂੰ
ਤੇ ਇਹਨੇ ਸਾਡੇ ਬੱਚਿਆਂ ਦਾ ਉਹ ਕੀਤਾ ਸੀ ਨਾ, ਅੱਜ ਵਾਹਿਗੁਰੂ ਜੀ ਨੇ ਉਹਨੂੰ ਉਹ ਕਰਤਾ, ਡਿਕਲੇਅਰ ਕਰ।
ਚਲੋ ਚਲੋ ਠੀਕ ਹੈ ਏਕਮ, thank you, okay ਬੇਟਾ। ਸੋ ਮੈਂ ਇਹ ਦੱਸਣਾ ਚਾਹੁੰਦਾ ਵੀ ਹਨੀ ਸੇਠੀ ਦੀ ਮੰਮੀ ਨੂੰ ਵੀ ਮਾਤਾ ਤੂੰ ਪਾਠ ਕਰਦੀ ਹੈ ਕਿ ਨਹੀਂ ਕਰਦੀ ਮੈਨੂੰ ਨਹੀਂ ਪਤਾ, ਪਰ ਨਵਜੀਤ ਦੀ ਮੰਮੀ ਬਹੁਤ ਪਾਠ ਕਰਦੇ ਆ, ਮੇਰੇ ਮੰਮੀ ਬਹੁਤ ਪਾਠ ਕਰਦੇ ਆ, ਠੀਕ ਹੈ ਨਾ।
ਕਿ, ਅਹ, ਜੀ।
ਸਾਡਾ ਵਾਲ ਵੀ ਵਿੰਗਾ ਨਹੀਂ ਹੋਇਆ, ਠੀਕ ਹੈ।
ਜੀ।
ਤੇ ਤੁਹਾਡਾ ਜਿਹੜਾ ਜਲੂਸ ਨਿਕਲਿਆ ਉਹ ਦੁਨੀਆ ਨੇ ਦੇਖਿਆ, ਠੀਕ ਹੈ ਨਾ।
ਜੀ।
ਸੋ ਇਹਨਾਂ ਦੇ ਮਨ ਦੇ ਵਿੱਚ ਕੀ ਹੈ ਉਹ ਤੁਹਾਨੂੰ ਪਤਾ ਹੀ ਨਹੀਂ ਅਸਲ ਦੇ ਵਿੱਚ। ਹੁਣ ਜਿਹੜਾ ਬੰਦਾ ਤਾਂ ਉੱਥੇ ਰਹਿ ਰਿਹਾ ਉਹੀ ਦੱਸ ਸਕਦਾ।
ਜੀ।
ਇੱਦਾਂ ਤਾਂ ਅਸੀਂ ਸੱਤ, ਸਾਡਾ ਪਰਿਵਾਰ ਸੱਤ ਬਗਾਨੇ ਨੂੰ ਵੀ ਕੋਈ ਬੰਦਾ ਡੈਥ ਵਾਲੇ ਬੰਦੇ ਨੂੰ ਆਪਾਂ ਏਦਾਂ ਮਾੜਾ ਬੋਲੀਏ, ਜਿਹੜਾ ਸੰਸਾਰ ਤੋਂ ਚਲਾ ਗਿਆ, ਮੰਨ ਲਓ ਫੋਰ ਐਗਜ਼ਾਮਪਲ, ਸਭ ਨੇ ਜਾਣਾ, ਕੋਈ ਬੰਦਾ ਸੰਸਾਰ ਤੋਂ ਚਲਾ ਜਾਵੇ, ਇਹ ਤਾਂ ਉਹਨੂੰ ਵੀ ਨਹੀਂ ਬਖਸ਼ਦੇ।
ਦੇਖੋ, ਸਭ ਨੇ ਜਾਣਾ ਹੈ, ਇਹ ਤਾਂ ਹੈ ਨਹੀਂ ਕਿ ਰਹਿ ਜਾਂਦਾ ਹੈ।
ਇਹ ਕਿੱਡੇ ਕੁ ਮਾੜੇ ਹੋਣਗੇ ਲੋਕ, ਤੁਸੀਂ ਦੇਖੋ ਕਿੰਨੇ ਕੁ ਗਿਰ ਗਏ ਹੋਣਗੇ ਇਹ ਲੋਕ।
ਜੀ। ਜੀ।
ਸੋ ਬਾਕੀ ਮਹਿਰੋਂ ਸਾਹਿਬ ਨੇ ਕਿਹਾ ਵੀ ਜਿੰਨੇ ਆਪਣੀ ਕਾਨੂੰਨੀ ਕਾਰਵਾਈ, ਬਿਲਕੁਲ ਮੈਂ ਕਾਨੂੰਨੀ ਕਾਰਵਾਈ, ਇਹਨੇ ਮੇਰੇ ਫਾਦਰ ਨੂੰ ਕੋਈ ਜਾਤ ਬਲਾਦਰੀ ਤੇ ਕੋਈ ਕਮੈਂਟ ਕੀਤਾ ਇਹਨੇ, ਹੈਰੀ ਨੇ।
ਜੀ।
ਇੱਕ ਇਹਨੇ ਪਹਿਲੇ ਵੀ ਵੀਡੀਓ ਪਾਈ ਸੀ, ਜਿਹੜਾ ਹੰਨੀ ਦਾ ਭਰਾ ਹੈ ਛੋਟਾ, ਇਹਨੇ ਪਹਿਲੇ ਵੀ ਵੀਡੀਓ ਕੋਈ ਪਾਈ ਸੀਗੀ ਲਾਈਵ ਹੋ ਕੇ, ਸ਼ਰਾਬ ਪੀਤੀ ਹੋਈ ਸੀ, ਉਹ 'ਚ ਵੀ ਇਹਨੇ ਬਦਤਮੀਜ਼ੀ ਕੀਤੀ ਸੀ।
ਹੈਰੀ ਕੌਣ ਹੈ? ਜੀ। ਜੀ।
ਉਹ ਸਾਰੀ ਅਸੀਂ ਦੇ ਕੇ ਆਏ ਹਾਂ। ਕੱਲ ਅਸੀਂ ਵੀ ਉੱਥੇ ਸੀ ਤੇ ਕੱਲ ਇਹ ਵੀ ਆਇਆ ਹੋਇਆ ਸੀਗਾ ਹੈਰੀ ਤੇ ਇਹਦੇ ਮੰਮੀ।
ਹਨੀ ਹਨ ਹੈਰੀ।
ਇਹਨਾਂ ਨੂੰ ਕੁਦਰਤੀ ਪਤਾ ਨਹੀਂ ਹੋਣਾ ਵੀ ਮੂਰਖਾਂ ਨੂੰ ਵੀ ਤੁਸੀਂ ਦੋਰਾਹੇ ਰਹਿੰਦੇ ਹੋ, ਤੁਹਾਨੂੰ ਖੰਨਾ ਪੈਂਦਾ। ਇਹਨਾਂ ਨੂੰ ਇਹ ਵੀ ਨਹੀਂ ਪਤਾ ਵੀ ਕੰਪਲੇਂਟ ਕਿੱਥੇ ਦੇਣੀ, ਕਿੰਨੇ ਕੁ ਮੂਰਖ ਹੋਣਗੇ।
ਨਾ ਇਹਨਾਂ ਨੂੰ ਬੋਲਣ ਦਾ ਪਤਾ, ਨਾ ਇਹਨੂੰ ਆਪਣੇ ਥਾਣੇ ਦਾ ਪਤਾ ਕਿੱਥੇ ਜਾਣਾ।
ਮੈਂ ਕਿਹਾ ਕੱਖ ਨਹੀਂ ਪਤਾ ਇਹਨਾਂ ਨੂੰ, ਬਸ ਖਾਈ ਜਾਂਦੇ ਆ, ਬਸ ਖਾਣਾ ਆਉਂਦਾ ਇਹਨਾਂ ਨੂੰ, ਹੋਰ ਕੁਛ ਨਹੀਂ।
ਜੀ।
ਬਸ ਖਾਈ ਜਾਣਾ, ਸਵੇਰੇ ਉੱਠ ਕੇ ਭਟੂਰੇ ਖਾ ਲੈਣੇ, ਦੁਪਹਿਰ ਨੂੰ ਨਾਨ ਖਾ ਲੈਣੇ, ਬਸ ਇਹਨਾਂ ਨੇ ਚਰੀ ਜਾਣਾ ਪੂਰਾ ਦਿਨ। ਬੁੱਧੀ ਇਹਨਾਂ ਦੀ ਭ੍ਰਿਸ਼ਟ ਗਈ ਹੈ ਸਾਰਿਆਂ ਦੀ, ਠੀਕ ਹੈ ਨਾ।
ਜੀ।
ਬੜੀਆਂ ਗੱਲਾਂ ਨੇ ਤੇ ਮੈਂ ਤਾਂ ਬਸ ਹੁਣ ਮਹਿਰੋਂ ਸਾਹਿਬ ਦਾ ਹੁਕਮ ਹੋਇਆ ਵੀ ਇਹ ਮੇਰੀ ਲਾਸਟ ਇੰਟਰਵਿਊ ਆ, ਮੈਂ ਇਸ ਤੋਂ ਬਾਅਦ ਇੰਟਰਵਿਊ ਨਹੀਂ ਕਰਨੀ, ਨਾ ਮੈਂ ਕਿਸੇ ਦਾ ਫੋਨ ਚੱਕਣਾ, ਕੋਈ ਨਾਰਾਜ਼ ਹੁੰਦਾ ਹੋਵੇ, ਕਿਉਂਕਿ ਇੱਕ ਸਿਆਣੇ ਬੰਦੇ ਨੇ ਆਪਾਂ ਨੂੰ ਕਿਹਾ ਵੀ ਪ੍ਰਿੰਕਲ ਇਸ ਮੁੱਦੇ ਤੋਂ।
ਤੇ ਜੀ।
ਹਾਂ, ਪਰ ਮੈਂ ਉਹਨਾਂ ਨੂੰ ਇਹ ਬੇਨਤੀ ਕਰਦਾ ਵੀ ਮੈਂ ਉਹਨੂੰ ਭੈਣ ਕਿਹਾ ਕੁੜੀ ਨੂੰ, ਠੀਕ ਹੈ ਨਾ, ਉਹ ਮੈਨੂੰ ਜਿੱਥੇ ਆਵਾਜ਼ ਮਾਰੂਗੀ ਮੈਨੂੰ ਜਾਣਾ ਪੈਣਾ।
ਜੀ। ਜੀ।
ਇੱਕ ਧਰਮ ਹੁੰਦਾ, ਕਰਮ ਵੀ ਹੁੰਦਾ ਆਪਣਾ, ਹਨਾ।
ਜੀ।
ਠੀਕ ਹੈ, ਆਪਾਂ ਸੋਸ਼ਲ ਮੀਡੀਆ ਤੇ ਨਹੀਂ ਲੈ ਕੇ ਆਵਾਂਗੇ ਇਸ ਟਰੈਕ ਨੂੰ।
ਜੀ।
ਤੇ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਮੈਂ ਤੁਹਾਨੂੰ ਆਪਣੀ ਬਲੂ ਟਿਕ ਵਾਲੀ I D ਤੋਂ ਮੈਸੇਜ ਕੀਤਾ, ਮੈਨੂੰ ਆਪਣਾ ਨੰਬਰ ਦੇ ਦਿਓ ਮਹਿਰੋਂ ਸਾਹਿਬ, ਤੇ ਮੈਂ ਤੁਹਾਡੇ ਨਾਲ ਗੱਲ ਕਰ ਲਵਾਂ।
ਜੀ। ਜੀ।
ਏਕਮ ਸੇਠੀ ਵੀ ਤੁਹਾਡੇ ਨਾਲ ਗੱਲ ਕਰ ਲਵੇ। ਜੇ ਤੁਸੀਂ ਜ਼ਿੰਮੇਵਾਰੀ ਲੈਂਦੇ ਹੋ ਵੀ ਕੁੱਟਮਾਰ ਨਹੀਂ ਕਰੂਗਾ ਤੇ ਆਪਾਂ ਕੋਈ ਨਹੀਂ ਉਹਨੂੰ ਸਮਝਾਉਂਦੇ ਹਾਂ।
ਜੀ।
ਤੁਸੀਂ ਦੇਖੋ ਵੀ ਉਹਦੀ ਕਿੰਨਾ ਮੈਂਟਲ ਲੈਵਲ ਹੁੰਦਾ, ਕਿੰਨੀ ਕੁ ਸਿੱਕ ਹੈ ਉਹ ਵੀ ਜਦੋਂ ਭੇਜਣ ਦੀ ਗੱਲ ਕਰਦੇ ਆ ਤੇ ਅੱਗੋਂ ਕਹਿ ਦਿੰਦੀ, ਕਹਿੰਦੀ ਮੈਨੂੰ ਮੌਤ ਦਿਖਦੀ ਹੈ ਉੱਥੇ, ਠੀਕ ਹੈ।
ਜੀ।
ਉਹਦੇ ਦਿਮਾਗ ਉਹਨੂੰ, ਹਾਂ, ਉਹਦੀ ਕੁੱਟਮਾਰ ਦੇਖੋ, ਉਹਨੇ ਟ੍ਰਿਕ ਖੇਡਤੀ ਸੁਸਾਈਡ ਵਾਲੀ, ਕਮੈਂਟ ਦੂਜੇ ਪਾਸੇ ਆਉਣ ਲੱਗ ਗਏ, ਪ੍ਰਿੰਕਲ ਘਰ ਨਾ ਖਰਾਬ ਕਰ, ਪ੍ਰਿੰਕਲ ਐ ਨਾ ਕਰ, ਪ੍ਰਿੰਕਲ ਐ ਨਾ ਕਰ।
ਮਤਲਬ ਯਾਨੀ ਕਿ ਟੌਰਚਰ ਹੋ ਚੁੱਕਿਆ ਉਸ ਘਰ ਦੇ ਵਿੱਚ ਨਾ। ਜੀ।
ਬੋਲਿਆ ਯਾਰ, ਜੇ ਤੁਹਾਨੂੰ ਲੱਗਦਾ ਮੈਂ ਘਰ ਖਰਾਬ ਕਰ ਰਿਹਾ, ਅਸੀਂ ਤਲਾਕ ਕਰਾ ਦਿੰਦੇ ਹਾਂ, ਜਿਹਨੂੰ ਸਹਿਮਤੀ ਹੈ ਤੁਸੀਂ ਆਪਣੀ ਧੀ ਭੈਣ ਭੇਜ ਦਿਓ, ਅਸੀਂ ਤਾਂ ਕੁੱਟ ਖਾਣ ਲਈ ਭੇਜਣੀ ਨਹੀਂ।
ਜੀ। ਜੀ।
ਜਾਂ ਤਾਂ ਕੋਈ ਬੰਦਾ ਗਰੰਟੀ ਲਵੇ, ਠੀਕ ਹੈ ਨਾ, ਕੋਈ ਬੰਦਾ ਗਰੰਟੀ ਲਵੇ, ਜੇ ਮਹਿਰੋਂ ਸਾਹਿਬ ਵਰਗਾ ਬੰਦਾ ਗਰੰਟੀ ਲਵੇ ਸਮਝ ਆਉਂਦੀ ਹੈ।
ਜੀ।
ਮੈਂ ਤੁਹਾਨੂੰ ਜਿੱਦਾਂ ਦੱਸਿਆ, ਦੁੱਕੀ ਦਾ ਬੰਦਾ ਨਹੀਂ ਕਮੈਂਟ ਕਰ ਦੇਗਾ, ਅਸੀਂ ਕਿਉਂ ਜਵਾਬ ਦੇ ਆ।
ਜੀ।
ਮੈਂ ਤਾਂ ਮੈਨੂੰ ਇੱਕ ਬੰਦਾ ਕਹਿੰਦਾ ਕਮੈਂਟ ਬੰਦ ਰੱਖਦਾ, ਮੈਂ ਪਿਛਲੇ ਚਾਰ ਮਹੀਨਿਆਂ ਤੋਂ ਰੱਖਦਾ, ਮੈਂ ਪਤਾ ਕਿੰਨਾ ਟੈਨਸ਼ਨ ਫਰੀ ਰਹਿੰਦਾ।
ਜੀ।
ਵੀਡੀਓ ਪਾਈ, ਕਮੈਂਟ ਬੰਦ। ਤੁਸੀਂ ਦੇਖੋ ਕਈ ਵਾਰੀ ਅਸੀਂ ਹਰ ਵੀਡੀਓ ਦੇ ਵਿੱਚ ਅਸੀਂ ਉੱਪਰ ਲਿਖ ਕੇ ਪਾਉਂਦੇ ਆ ਵੀ ਸਾਡਾ ਸ਼ੂ ਹੱਟਦਾ ਇਹ ਨੰਬਰ ਹੈ ਹਰ ਵੀਡੀਓ 'ਚ, ਤੇ ਕਈ ਵਿਹਲੇ ਇਹੋ ਜਿਹੇ ਨੇ ਕਮੈਂਟ ਪਤਾ ਕੀ ਕਰਨਗੇ, ਨੰਬਰ ਸੈਂਡ ਕਰ ਦਿਓ ਆਪਣਾ,
ਜੀ। ਹਾਂ, ਪਤਾ ਹੀ ਨਹੀਂ ਹੁੰਦਾ ਉਹਨਾਂ ਨੂੰ,
ਸਭ ਪਤਾ ਹੁੰਦਾ ਭੈਣ, ਉਹ ਵਿਹਲੇ ਨੇ। ਤੇ ਜਦੋਂ ਆਪਾਂ ਕਮੈਂਟ ਬੰਦ ਕਰ ਲੈਂਦੇ ਆ, ਉਹ ਉੱਪਰੋਂ ਨੰਬਰ ਪੜ੍ਹ ਕੇ ਆਪੇ ਫੋਨ ਕਰ ਦਿੰਦੇ ਆ ਵੀ ਆਹ ਸ਼ੂਜ਼ ਚਾਹੀਦਾ।
ਵਿਹਲੇ ਨੇ।
ਠੀਕ ਹੈ ਨਾ? ਇਸ ਕਰਕੇ ਮੈਨੂੰ ਪਤਾ ਸਾਰਾ ਕੁਝ, ਅਸੀਂ ਸਮਾਜ 'ਚ ਵਿਚਰਦੇ ਹਾਂ, ਤੁਸੀਂ ਵੀ ਵਿਚਰਦੇ ਹੋ, ਤੁਹਾਨੂੰ ਵੀ ਸੌ ਤਰ੍ਹਾਂ ਦੇ ਲੋਕ ਮਿਲਦੇ ਹੋਣਗੇ, ਠੀਕ ਹੈ ਨਾ?
ਜੀ। ਜੀ।
ਬੰਦੇ ਦਾ ਸਟੈਂਡਰਡ ਪਤਾ ਲੱਗ ਹੀ ਜਾਂਦਾ।
ਜੀ।
ਫਰਕ ਹੈ ਵੀ ਮੈਂ ਜਿਹੜਾ ਪਹਿਲੇ ਮੇਰਾ ਗੋਲੀ ਕਾਂਡ ਹੋਇਆ, ਉਹ ਮੈਨੂੰ ਬੰਦਾ ਕਹਿੰਦਾ ਸੀ ਮੇਰੇ ਤੋਂ ਮਾਫੀ ਮੰਗ ਲੈ, ਫਲਾਣਾ ਕਰ ਲੈ, ਠੀਕ ਹੈ, ਗੈਂਗਸਟਰ ਸੀ। ਮੈਂ ਕਿਹਾ ਨਹੀਂ ਮੰਗਦਾ ਮਾਫੀ, ਤੈਨੂੰ ਸਾਲਿਆ ਅਸੀਂ ਕਿਹਾ ਸੀ ਸਾਡੇ ਮੈਟਰ 'ਚ ਬੋਲ।
ਜੀ। ਜੀ।
ਕਹਿੰਦਾ ਗੋਲੀ ਮਾਰੂੰਗਾ। ਮੈਂ ਕਿਹਾ ਮੈਂ ਵੀ ਮਾਰੂੰਗਾ। ਉਹਨੇ ਆਪਣੀ ਗੱਲ ਪੂਰੀ ਕਰਤੀ, ਮੈਂ ਆਪਣੀ ਕਰਤੀ।
ਜੀ।
ਅੱਜ ਆਈਸੀਯੂ 'ਚ ਤੜਫਦਾ ਪਿਆ, ਪੈਸੇ ਲਾਉਣ ਨੂੰ ਨਹੀਂ ਹੈਗੇ, ਠੀਕ ਹੈ।
ਜੀ। ਜੀ।
ਮਰਵਾਇਆ ਕਿਹਨੇ? ਹਨੀ ਸੇਠੀ ਨੇ। ਪੰਗਾ ਕਿਹਦਾ ਸੀ? ਇਹਦਾ ਪੰਗਾ ਸੀ। ਐਂਟਰੀ ਉਹ ਲੈ ਗਿਆ, ਪਹਿਲੇ ਮੱਖੂ ਸਾਹਿਬ ਨੂੰ ਲੈ ਕੇ ਆਇਆ, ਠੀਕ ਹੈ।
ਜੀ।
ਮੱਖੂ ਸਾਹਿਬ ਨਾਲ ਮੇਰੀ ਕਿੱਕ ਫਸਾਤੀ, ਫਿਰ ਉਹਨਾਂ ਨੂੰ ਮਾੜਾ ਕਹਿਣ ਲੱਗ ਗਿਆ ਵੀ ਪੈਸੇ ਮੰਗਦਾ।
ਜੀ। ਜੀ।
ਮੈਨੇ ਹੀ ਵੀਡੀਓ ਪਾਈ ਹੈ ਆਪ ਸਾਰਿਆਂ ਨਾਲ।
ਜੀ। ਤੁਹਾਡੀ ਦੋਸਤੀ ਸੀਗੀ।
ਜਿਹੜਾ ਬੰਦਾ ਇਹਦੇ ਪਿੱਛੇ ਆ ਕੇ ਖੜਿਆ, ਉਹਨਾਂ ਨੇ ਨੁਕਸਾਨ ਕੀਤਾ ਹੀ।
ਜੀ। ਉਹੀ ਮੈਂ ਗੱਲ ਕਰਨਾ।
ਗੋਪੀ ਹੈ ਮੁੰਡਾ, ਇਹ ਕਹਿੰਦਾ ਉਹਨੇ ਮੇਰੇ ਪੈਸੇ ਖਾ ਲਏ। ਮੱਖੂ ਸਾਹਿਬ ਨੂੰ ਵੀ ਕਹਿੰਦਾ ਸੀ ਇਹਨੇ ਪੈਸੇ ਖਾ ਲਏ, ਠੀਕ ਹੈ ਜੀ।
ਜੀ।
ਉੱਥੇ ਘੁੰਮਣ ਸਾਹਿਬ ਕੋਲ ਗਿਆ ਥੋੜੇ ਦਿਨ ਪਹਿਲਾਂ, ਉੱਥੇ ਕਹਿੰਦਾ ਮੈਨੂੰ ਫਲਾਣੇ ਵਕੀਲ ਨੇ ਪੈਸੇ ਖਾ ਲਏ।
ਜੀ।
ਇੱਕ ਦਿਨ ਵੀਡੀਓ ਪਾ ਕੇ ਕਹਿੰਦਾ ਪ੍ਰਿੰਕਲ ਨੇ ਮੇਰੇ ਤੋਂ ਪੈਸੇ ਲੈ ਲਏ।
ਜੀ।
ਤੂੰ ਭਰਾਵਾ ਕਿੰਨਾ ਕੁ ਤੇਰੀ ਅੰਬਾਨੀ ਨਾਲ ਪਿੱਠ ਲੱਗਦੀ ਹੈ? ਨੰਗ ਤੁਸੀਂ ਲੋਨ ਲਿਮਟਾਂ ਤੁਸੀਂ ਕਰਾਈਆਂ ਹੋਈਆਂ, ਤੁਹਾਡੀ ਵਾਈਫ ਹੀ ਦੱਸਦੀ ਹੈ, ਮੈਨੂੰ ਕਿਹੜਾ ਕੋਈ ਸੁਪਨਾ ਆਇਆ, ਠੀਕ ਹੈ ਨਾ?
ਸੁਪਨੇ ਆਉਂਦੇ ਆ।
ਕਿੰਨੇ ਕੁ ਤੁਸੀਂ ਦਾਨੀ ਸੱਜਣ ਹੋ, ਮੈਨੂੰ ਦੱਸੋ ਤਾਂ ਸਹੀ। ਘਰ ਤੁਹਾਡੇ ਤੋਂ ਸੰਭਿਆ ਨਹੀਂ ਜਾਂਦਾ, ਠੀਕ ਹੈ ਨਾ?
ਜੀ। ਜੀ।
ਪਹਿਲੇ ਆਪਣਾ ਘਰ ਪਹਿਲੇ ਆਪਣਾ ਘਰ ਸੰਭਾਲੋ, ਫਿਰ ਸਮਾਜ ਸੇਵਾ ਕਰਨੀ।
ਜੀ। ਜਿੱਦਾਂ ਤੁਸੀਂ ਦੱਸ ਰਹੇ ਹੋ ਹਨੀ ਸੇਠੀ ਬਾਰੇ ਬਹੁਤ ਕੁਝ ਦੱਸਿਆ ਨਾ, ਜਦੋਂ ਇਹਨਾਂ ਦੇ ਵਾਈਫ ਹੁਣ ਘਰੇ ਆਉਂਦੇ ਨੇ ਹਨਾ, ਪਹਿਲਾਂ ਤੁਹਾਨੂੰ ਉਹਨਾਂ ਨੇ ਕੀ ਕਹਾਣੀ ਦੱਸੀ ਤੇ ਉਸ ਤੋਂ ਬਾਅਦ ਹੁਣ ਜਿੱਦਾਂ ਹਨੀ ਸੇਠੀ ਨੇ ਇੱਕ ਵੀਡੀਓ ਪਾਤੀ ਹੈ ਜੀ ਮੈਂ ਸੁਸਾਈਡ ਕਰ ਲੂੰਗਾ, ਤੁਹਾਨੂੰ ਵੀ ਫੋਨ ਆਏ ਉਸ ਤੋਂ ਬਾਅਦ ਹਨੀ ਸੇਠੀ ਦੇ?
ਮੈਨੂੰ ਦੋ ਚਾਰ ਬੰਦਿਆਂ ਦੇ ਫੋਨ ਹੈ, ਅਦਰਵਾਈਜ਼ ਮੈਂ ਅਨਨੋਨ ਨੰਬਰ ਤਾਂ ਉਹੀ ਕੀਤਾ ਹੋਇਆ। ਮੈਂ ਮੈਨੂੰ ਫੋਨ ਆਉਂਦਾ ਹੀ ਨਹੀਂ, ਅੱਜ ਦਾ ਨਹੀਂ ਕੀਤਾ, ਦੋ ਤਿੰਨ ਸਾਲਾਂ ਤੋਂ। ਜਿਹੜਾ ਨੰਬਰ ਮੇਰੇ ਕੋਲ ਸੇਵ ਨਹੀਂ ਹੈਗਾ, ਮੈਨੂੰ ਕਾਲ ਆਉਂਦੀ ਨਹੀਂ। ਮੈਂ ਜਿੱਦਾਂ ਤੁਹਾਨੂੰ ਦੱਸਿਆ ਵੀ ਮੈਂ ਕਿਸੇ ਦੁੱਕੀ ਤਿੱਕੀ ਨੂੰ ਜਵਾਬ ਸ਼ੁਰੂ ਤੋਂ ਹੀ ਨਹੀਂ ਦਿੰਦਾ, ਮੈਂ ਮਸਤ ਮੌਲਾ ਬੰਦਾ, ਆਪਣੀ ਜ਼ਿੰਦਗੀ ਜੀਨਾ, ਠੀਕ ਹੈ ਜੀ।
ਜੀ। ਜੀ।
ਬਾਕੀ ਰਹੀ ਗੱਲ, ਮੈਨੂੰ ਜਿਨ੍ਹਾਂ ਦੀ ਕਾਲ ਵੀ ਆਈ, ਜਿਹੜੇ ਰਿਪਿਊਟਡ ਬੰਦੇ, ਜਿੱਦਾਂ ਮਹਿਰੋਂ ਸਾਹਿਬ, ਕੜਵਲ ਸਾਹਿਬ, ਜੀਵਨ ਵੀਰ ਹੋਣੀ, ਸੰਦੀਪ ਵੀਰ, ਉਹਨਾਂ ਨੇ ਇਹ ਫੋਨ ਕੀਤਾ ਯਾਰ ਵੀ ਪ੍ਰਿੰਕਲ।
ਜੀ।
ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਇਹ ਐਕਟਿੰਗ ਕਰਦਾ, ਮੈਂ ਕਿਹਾ ਜੇ ਇਹਨੇ ਜਨਾਨੀ ਲੈ ਕੇ ਜਾਣੀ ਹੈ ਨਾ ਤੇ ਇਸ ਹਾਂ ਨਹੀਂ ਨਹੀਂ ਮਿੰਨਤ ਵੀ ਨਹੀਂ, ਰਿਕੁਐਸਟ ਕਰਦਾ।
ਤਾਂ ਉਹ ਹੱਥ ਜੋੜਦਾ, ਮਿੰਨਤਾਂ ਕਰਦਾ ਬੰਦਾ ਨਾ।
ਪਹਿਲੀ ਗੱਲ ਤਾਂ ਇਹਦੀ ਵਾਈਫ ਮੈਨੂੰ ਪਤਾ ਕਦੋਂ ਦੀ ਮਿਲੀ ਹੋਈ ਆ, ਸੱਤ ਤਰੀਕ ਹੈ ਨਾ, ਤਿੰਨ ਤਰੀਕ ਦੀ ਮਿਲੀ ਹੋਈ ਹੈ।
ਹਾਂਜੀ। ਜੀ।
ਤਿੰਨ ਤਰੀਕ ਨੂੰ ਜਦੋਂ ਇਹਨੇ ਮੇਰੀ ਦੁਕਾਨ ਤੇ ਹਮਲਾ ਕੀਤਾ ਸੀ, ਤੁਸੀਂ ਉਹ ਵੀਡੀਓ ਵੀ ਦੇਖੀ ਹੋਣੀ ਹੈ।
ਜੀ।
ਤੇ ਉਹ ਤਿੰਨ ਤਰੀਕ ਤੋਂ ਬਾਅਦ ਮੈਨੂੰ ਮਿਲੀ ਨਹੀਂ। ਹੁਣ ਦੇਖੋ ਜੇ ਉਹ ਚਾਰ ਦਿਨ ਪੰਜ ਦਿਨ ਹੋ ਗਏ ਮੈਨੂੰ ਮਿਲੀ ਨਹੀਂ, ਜੇ ਮੈਂ ਵਰਗਲਾਈ ਹੁੰਦੀ ਉਹ ਤਾਂ ਘੰਟੇ 'ਚ ਬਦਲ ਜਾਣੀ ਸੀ, ਨਹੀਂ ਬਦਲੀ ਨਾ।
ਹੂੰ ਬਦਲੀ ਨਹੀਂ ਹੈਗੀ।
ਉਹਦੇ ਦਿਮਾਗ ਦੇ ਵਿੱਚ ਜਿਹੜਾ ਟਰੋਮਾ ਹੈ ਨਾ ਕੁੱਟ ਮਾਰਦਾ, ਉਹ ਫਿੱਟ ਬੈਠਾ ਹੋਇਆ।
ਫਿੱਟ ਬੈਠ ਗਿਆ।
ਹਾਂ, ਉਹਨੂੰ ਪਤਾ ਹੈ ਵੀ ਅੱਜ ਤਾਂ ਪ੍ਰਿੰਕਲ ਵੀਰ ਖੜਾ, ਕੱਲ ਨੂੰ ਕਿਸੇ ਨੇ ਖੜਨਾ ਨਹੀਂ।
ਖੜਨਾ ਨਹੀਂ ਹੈ ਜਬ ਮੈਂ ਸਟੈਂਡ ਬਦਲ
ਹਾਂ, ਜੇ ਮੈਂ ਸਟੈਂਡ ਕੌਣ ਖੜੂਗਾ ਜੀ?
ਕੋਈ ਵੀ ਨਹੀਂ। ਫਿਰ ਤੁਹਾਨੂੰ ਵੀ ਭਰੋਸਾ ਉੱਠ ਜੂਗਾ ਵੀ ਜਿਹੜੀ ਭੈਣ ਪਿੱਛੇ।
ਠੀਕ, ਮੈਨੂੰ ਤਾਂ ਕੋਈ ਨਹੀਂ। ਮੈਂ ਤਾਂ ਅੱਜ ਵੀ ਕਹਿੰਦਾ ਉਹਨੂੰ ਵੀ ਜੇ ਤੇਰਾ ਘਰ ਵਸਦਾ ਵਸਾ ਲੈ, ਮੈਨੂੰ ਕੋਈ ਫਰਕ ਨਹੀਂ ਪੈਂਦਾ।
ਜੀ। ਜੀ।
ਇਹੋ ਜਿਹੇ ਹੰਨੀ ਵਰਗੇ ਵੀਹ ਆਏ, ਵੀਹ ਚਲੇ ਗਏ, ਠੀਕ ਹੈ ਨਾ?
ਜੀ। ਜੀ।
ਜੇ ਕੋਈ ਸਮਾਜ ਸੇਵੀ ਗਰੰਟੀ ਲੈ ਲਵੇ, ਕੁੱਟਮਾਰ ਨਹੀਂ ਕਰੂਗਾ। ਮੈਂਟੈਲਿਟੀ ਮੈਂ ਤੁਹਾਨੂੰ ਦੱਸਤੀ ਇਹਨਾਂ ਦੀ ਕਿੱਦਾਂ ਦੀ ਹੈ, ਵੀ ਕਿਸੇ ਨੂੰ ਇਹ ਕੀ ਬੋਲਦੇ ਨੇ, ਕਿਸੇ ਨੂੰ ਘਰੇ ਬੈਠੇ ਕੀ ਬੋਲਦੇ ਆ।
ਜੀ।
ਜੇ ਵਪਾਰੀ ਦੇ ਕਿਸੇ ਦੇ ਪੈਸੇ ਦੇਣੇ ਆ, ਉਹ ਜੀ ਫਰਨੈਲ ਪੀਲੀ ਭਰਾ ਨੇ, ਇਹ ਇਹਨਾਂ ਦਾ ਕਿਰਦਾਰ ਹੈ, ਠੀਕ ਹੈ ਨਾ?
ਜੀ।
ਇਹ ਇਹਨਾਂ ਦੇ ਘਰ ਦੀਆਂ ਗੱਲਾਂ ਹੋਰ ਵੀ ਬਾਕੀ ਏਕਮ ਸੇਠੀ ਦੱਸਣਾ ਚਾਹੁੰਦੀ ਸੀ।
ਜੀ।
ਪਹਿਲਾ ਘਰ ਹੈ ਜਿਹ 'ਚ ਮਾਂ ਨੇ ਮੁੰਡੇ ਦੇ ਪੈਰੀ ਹੱਥ ਲਾਏ ਹੋਣਗੇ ਵੀ ਮੇਰੀ ਇੱਜ਼ਤ ਰੱਖ ਲੈ, ਮੇਰੇ ਤੋਂ ਗਲਤੀ ਹੋ ਗਈ। ਬਹੁਤ ਗੱਲਾਂ ਨੇ ਇਹਨਾਂ ਦੀਆਂ।
ਜੀ।
ਸੋ ਪਰ ਠੀਕ ਹੈ, ਮੈਰੋ ਸਾਹਿਬ ਦਾ ਫੋਨ ਆਇਆ ਸੀ, ਇਸ ਚੀਜ਼ 'ਚ ਛੱਡੋ, ਕੋਈ ਗੱਲ ਨਹੀਂ।
ਜੀ।
ਬਾਕੀ ਪਰਮਾਤਮਾ ਤੇ ਛੱਡਿਆ। ਕਮੈਂਟ ਕਰਨ ਵਾਲਿਆਂ ਨੂੰ ਇਹ ਵੀ ਕਹਿਣਾ ਮੈਂ ਕਿ ਪਰਮਾਤਮਾ ਵੀ ਹੈ ਨਾ ਬਈ, ਜੇ ਅਸੀਂ ਗਲਤ ਹੋਵਾਂਗੇ ਅਸੀਂ ਭੁਗਤਾਂਗੇ, ਜੇ ਇਹ ਗਲਤ ਹੋਏਗਾ ਇਹ ਭੁਗਤੂਗਾ।
ਜੀ। ਜੀ। ਜੀ।
ਇੱਕ ਦੁੱਧ ਇੱਕ ਕਚਹਿਰੀ ਇੱਥੇ ਹੁੰਦੀ ਹੈ, ਇੱਕ ਪਰਮਾਤਮਾ ਦੀ ਕਚਹਿਰੀ ਵੀ ਹੁੰਦੀ ਹੈ, ਉੱਥੇ ਵੀ ਇਨਸਾਫ ਹੁੰਦਾ, ਉੱਥੇ ਬੜੀ ਬਰੀਕ ਪੀਸਦੇ, ਜਿੱਦਾਂ ਇਹਨੂੰ ਪੀਸਦੇ ਪਏ ਇਸ ਟਾਈਮ।
ਜੀ। ਜੀ।
ਸੋ ਇਹ ਪਰਮਾਤਮਾ ਦੀ ਕਚਹਿਰੀ, ਹਰ ਇੱਕ ਬੰਦੇ ਦਾ ਆਪਦਾ ਸਟੈਂਡ ਹੁੰਦਾ, ਆਪਦਾ ਲੈਵਲ ਹੁੰਦਾ।
ਜੀ।
ਮੈਂ ਕਦੀ ਜ਼ਿੰਦਗੀ 'ਚ ਨਾ ਕਹਾਂ ਮੈਂ ਸੁਸਾਈਡ ਕਰਨਾ।
ਜੀ। ਸੁਸਾਈਡ ਕੌਣ ਕਰਦਾ? ਜਿਹੜਾ ਬੰਦਾ ਡਰਦਾ ਹੁੰਦਾ, ਜਿਹੜਾ ਗਲਤ ਹੁੰਦਾ।
ਮੈਂ ਕਿਹਾ ਜੀ ਮੈਂ ਕਦੀ ਜ਼ਿੰਦਗੀ 'ਚ ਨਾ ਕਹਾਂ, ਜਿਹੜਾ ਬੰਦਾ ਨਪੁੰਸਕ ਹੁੰਦਾ ਉਹ ਕਰਦਾ ਸੁਸਾਈਡ।
ਜੀ।
ਮੈਂ ਤੁਹਾਨੂੰ ਕਿਹਾ ਤਾਂ ਮੈਂ ਤਾਂ ਕੋਈ ਮਾਰਨ ਵੀ ਆਊਗਾ ਮੈਂ ਪਹਿਲੇ ਉਹਨੂੰ ਮਾਰੂੰਗਾ, ਮੈਂ ਨਹੀਂ ਡਰਦਾ ਕਿਸੇ ਕੋਲੋਂ। ਉਹ ਬਾਬਾ ਦੀਪ ਸਿੰਘ ਦੇ ਬੱਚੇ ਆ, ਬਿਨਾਂ ਧੜ ਬਿਨਾਂ ਸੀਸ ਤੋਂ ਲੜੇ ਆ ਉਹ ਜੀ। ਇਹ ਤਾਂ ਦਮਾਲਾ ਬੰਨ ਕੇ ਇਹੋ ਜਿਹੀਆਂ ਖੋਤੀਆਂ ਵਾਲੀਆਂ ਗੱਲਾਂ ਕਰਦਾ ਸਮਾਂ ਸਾਨੂੰ ਸ਼ਰਮ ਆਉਂਦੀ ਹੈ, ਠੀਕ ਹੈ ਨਾ?
ਜੀ।
ਵਾਰਸ ਕਿੰਦਾ ਦੱਸਦਾ ਆਪਾਂ ਆਪਣੇ ਆਪ ਨੂੰ, ਗੁਰੂ ਗੋਬਿੰਦ ਸਿੰਘ ਜੀ ਦੇ ਅਸੀਂ ਉਹ ਚੋਂ ਆ, ਹੈ ਨਾ, ਸਰਦਾਰ ਆ, ਤੇ ਗੱਲ ਦੇਖੋ ਸੁਸਾਈਡ ਦੀ ਕਰਦਾ।
ਹਮ, ਤੇ ਕੰਮ ਕੀ ਕਰਦੇ ਆ? ਜੀ।
ਭਰਾਵਾ ਸੁਸਾਈਡ ਨਾ ਕਰ, ਤੈਨੂੰ ਬਾਰਡਰ ਤੇ ਭੇਜ ਦਿੰਦੇ ਆ। ਵਾਲੀ ਕੋਈ ਤੇਰੀ ਕੋਈ ਤੈਨੂੰ ਜੇ ਤੂੰ ਸੋਚ ਹੀ ਲਿਆ ਵੀ ਤੂੰ ਮਰਨਾ, ਤੈਨੂੰ ਬਾਰਡਰ ਤੇ ਭੇਜ ਦਿੰਦੇ ਆ, ਕਿਤੇ ਦੇਸ਼ ਵਾਸਤੇ ਕੰਮ ਆ ਜਾਏਗਾ, ਠੀਕ ਹੈ ਨਾ?
ਜੀ।
ਇਹ ਨਟੰਕੀਆਂ ਇੱਥੇ ਨਹੀਂ ਚੱਲਣੀਆਂ। ਸੋ ਜੇ ਤੂੰ, ਮੈਂ ਫੇਰ ਕਹਿੰਦਾ ਵੀ ਜੇ ਤੂੰ ਆਪਣੀ ਵਾਈਫ ਲੈ ਕੇ ਜਾਣੀ ਹੈ, ਮੈਰੋ ਸਾਹਿਬ ਤੇ ਉਹਦੀ ਗਰੰਟੀ ਲੈ ਲੈਣ, ਉਦੋਂ ਬਾਅਦ ਦੇਖ ਲਾਂਗੇ।
ਜੀ। ਅਹ ਜਦੋਂ ਹੁਣ ਕਿੰਨੇ ਕੁ ਦਿਨ ਪਹਿਲਾਂ ਤੁਹਾਡੇ ਨਾਲ ਗੱਲਬਾਤ ਹੁੰਦੀ ਹੈ ਹਨੀ ਸੇਠੀ ਦੀ, ਹੋਈ ਸੀਗੀ ਕਦੇ ਗੱਲਬਾਤ?
ਮੈਂ ਤਾਂ ਕੱਲ ਵੀ ਫੋਨ ਕੀਤਾ ਇਹਨੂੰ, ਜਦੋਂ ਇਹਨੇ ਵੀਡੀਓ ਪਾਈ ਸੁਸਾਈਡ ਵਾਲੀ, ਕੱਲ ਪਾਈ ਪਰਸੋਂ, ਕੱਲ ਪਾਈ, ਕੱਲ ਵੀ ਇਹਨੂੰ ਫੋਨ ਕੀਤੇ ਆ ਦੋ ਤਿੰਨ, ਇਹਨੇ ਚੱਕੇ ਨਹੀਂ।
ਕੱਲ ਭਾਈ।
ਮੈਂ ਕਿਹਾ ਮੈਂ ਤਾਂ ਅਸਲ 'ਚ ਇਹਨੂੰ ਇਹ ਕਹਿਣ ਵਾਸਤੇ ਕੀਤਾ ਸੀ ਵੀ ਸੁਸਾਈਡ ਕਰ ਲਈ,
ਜੀ। ਜੀ।
ਵੀ ਹੁਣ ਰੁਕੀ ਨਾ।
ਹੁਣ ਇਹ ਤੁਹਾਨੂੰ ਡਰਾਉਂਦਾ ਹੈ,
ਪਰਸੋਂ ਕਿਸੇ ਚੈਨਲ ਨੇ ਇਹਦੀ ਫੋਟੋ ਵੀ ਪਾਈ ਹੋਈ ਸੀ, ਇਹਦੀ ਮੰਮੀ ਦਾ ਬਰਥਡੇ ਸੀ, ਕਿਸੇ ਬੰਦੇ ਨੇ ਲਿਖਿਆ ਇਹ ਹੈ ਮਾਂ ਜਿਹਨੇ ਦੋ ਸ਼ੇਰ ਜੰਮੇ। ਅਗਲੇ ਦਿਨ ਹੀ ਇਹ ਕਹਿੰਦਾ ਮੈਂ ਸੁਸਾਈਡ ਕਰਨੀ। ਮੈਨੂੰ ਤਾਂ ਸਮਝ ਨਹੀਂ ਆਉਂਦਾ ਵੀ ਸ਼ੇਰ ਨਾਲੇ ਸ਼ੇਰ ਕਹਿੰਦੇ ਆ ਆਪਣੇ ਆਪ ਨੂੰ, ਨਾਲੇ ਕਹਿੰਦੇ ਸੁਸਾਈਡ।
ਨਾਲੇ ਸੁਸਾਈਡ ਕਹਿੰਦੇ ਆ ਕਰਨੀ ਹੈ।
ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ ਵੀ ਕੀ ਚਾਹੁੰਦੇ ਆ। ਚਲੋ ਪਰਮਾਤਮਾ ਬੈਠਾ ਇਹਨਾਂ ਨੂੰ ਸਮੱਤ ਦੇਵੇ।
ਜਿੱਦਾਂ ਗੱਲਾਂ ਹੁੰਦੀਆਂ ਸੀ ਕਿ ਤੁਹਾਡੀ ਤੇ ਹਨੀ ਸੇਠੀ ਦੀ ਆਪਸ ਚ ਬਣਦੀਆਂ ਦੋਸਤ ਹੋ ਨਾ, ਫਿਰ ਇਹੋ ਜਿਹਾ ਕੀ ਹੋ ਰਿਹਾ ਕਿ ਉਹ ਤੁਹਾਡੇ ਤੇ ਹੁਣ ਇਲਜ਼ਾਮ ਲਗਾ ਰਿਹਾ? ਉਹਨਾਂ ਨੂੰ ਸਿਰਫ ਇਹੀ ਹੈ ਕਿ ਤੁਸੀਂ ਉਹਨਾਂ ਦੀ ਵਾਈਫ ਦਾ ਸਾਥ ਦੇ ਰਹੇ ਹੋ, ਇਨਸਾਫ ਲੈਣੇ।
ਜੈਲਸ ਕਰਦਾ ਮੈਡਮ ਉਹ ਸਾਡੇ ਤੋਂ, ਤੜਫਦਾ।
ਜੀ।
ਸਾਡਾ ਟੋਰ ਟੱਪਾ ਹੋਰ ਤਰ੍ਹਾਂ ਦਾ, ਜਿਨ੍ਹਾਂ ਦੀ ਚਾਲ ਜਨਾਨੀਆਂ ਵਰਗੀ, ਰਾਹ ਸਾਡਾ ਕੀ ਮੱਲਣਗੇ। ਇਹਨਾਂ ਨੂੰ ਇਹਨਾਂ ਨੂੰ ਤੁਰਦੇ ਜਾਂਦੇ ਨਹੀਂ ਲੋਕ ਕਹਿ ਦਿੰਦੇ ਫਿੱਟੇ ਮੂੰਹ। ਫਰਕ ਹੁੰਦਾ ਹਰ ਇੱਕ ਚੀਜ਼ ਦਾ। ਮੈਂ ਪਰਮਾਤਮਾ ਤੋਂ ਡਰ ਕੇ ਰਹਿਣਾ ਹਮੇਸ਼ਾ, ਠੀਕ ਹੈ ਨਾ?
ਜੀ। ਜੀ।
ਇਹ ਸੱਤ ਜਨਮ ਲੱਗਾ ਰਵੇ, ਪ੍ਰਿੰਕਲ ਨਹੀਂ ਬਣ ਸਕਦਾ, ਠੀਕ ਹੈ ਨਾ?
ਜੀ।
ਬਹੁਤ ਗੱਲਾਂ ਹੁੰਦੀਆਂ ਜ਼ਿੰਦਗੀ 'ਚ। ਇਹਨੇ ਬਹੁਤ ਕੁਛ ਕੀਤਾ ਮੇਰੀ ਸੰਦੀਪ ਨਾਲ, ਇਹਨੇ ਲੜਾਈ ਕਰਾਉਣ ਵਾਸਤੇ ਬਹੁਤ ਤੰਤਰ ਮੰਤਰ ਲਾਏ। ਅੱਜ ਆਪ ਹੀ ਸਾਰਿਆਂ ਨੇ ਇਹਨੂੰ ਬੁਲਾਉਣਾ ਬੰਦ ਕੀਤਾ ਹੋਇਆ। ਬੜੀਆਂ ਗੱਲਾਂ ਹੁੰਦੀਆਂ, ਠੀਕ ਹੈ।
ਜੀ।
ਨੜਿਨਵੇਂ ਪਰਸੈਂਟ ਦੀਆਂ ਗੱਲਾਂ ਝੂਠ ਹੁੰਦੀਆਂ ਜਿਹੜੀਆਂ ਇਹ ਕਰਦਾ ਨਾ, ਕੋਈ ਸਿਰ ਪੈਰ ਨਹੀਂ ਹੁੰਦਾ, ਨਾ ਤਸਦੀਕ ਕੀਤੀਆਂ ਹੁੰਦੀਆਂ।
ਜੀ। ਜੀ।
ਤੁਸੀਂ ਕਿਸੇ ਦਾ ਐਲੀ ਮੰਗਟ ਸਾਹਿਬ ਦੀ ਇੰਟਰਵਿਊ ਕਰੋ, ਤੁਹਾਨੂੰ ਥੋੜਾ ਚਾਨਣ ਪਾਣਗੇ ਵੀ ਇਹ ਕੀ ਚੀਜ਼।
ਅੱਛਾ, ਉਹਨਾਂ ਨਾਲ ਬਣਦੀ ਹੈ?
ਉਦਣ ਗੱਡੀ, ਮੈਂ ਕਿਹਾ ਜੀ ਉਹਨਾਂ ਦੀ ਤਾਂ ਪਿੱਠ ਲਵਾਈ ਇਹਨੇ। ਉਹਨਾਂ ਨੇ ਤਾਂ ਐਂਡ ਤੇ ਮੈਨੂੰ ਫੋਨ ਕੀਤਾ ਸੀ ਵੀ ਇਹਦੀ ਵਾਈਫ ਦਾ ਸਮਝੌਤਾ ਕਰਾ ਦੇ।
ਅੱਛਾ ਜੀ। ਜੀ।
ਜਦੋਂ ਕੁੜੀ ਭੇਜੀ ਇਹਨਾਂ ਨੇ ਕੁੱਟਤੀ।
ਜੀ।
ਏਡਾ ਝੂਠਾ, ਉਹਨਾਂ ਦੀ ਗੱਡੀ ਦੇ ਵਿੱਚ ਬੈਠਦੇ ਹੀ ਕਹਿੰਦਾ ਕਹਿੰਦਾ ਅਲੀ ਵੀਰੇ, ਮੈਂ ਇੱਕ ਗੱਲ ਝੂਠ ਬੋਲੀ ਸੀ ਕਿ ਪ੍ਰਿੰਕਲ ਨੇ ਮੇਰੇ ਪੈਸੇ ਦੇਣੇ ਆ, ਉਸ ਗੱਲ ਲਈ ਮਾਫੀ। ਐਦਾਂ ਦਾ ਬੰਦਾ ਏ। ਅੱਧਾ ਘੰਟਾ ਪਹਿਲੇ ਲਾਈਵ ਹੋਇਆ ਵੀ ਮੈਂ ਪ੍ਰਿੰਕਲ ਤੋਂ ਪੈਸੇ ਲੈਣੇ ਆ।
ਪੈਸੇ ਲੈਣੇ ਨੇ।
ਗੱਡੀ 'ਚ ਬੈਠਦੇ ਹੀ ਕਹਿੰਦਾ, ਮੰਗਟ ਸਾਹਿਬ ਸੌਰੀ ਯਾਰ, ਮੈਂ ਉਹ ਗੱਲ ਝੂਠ ਬੋਲੀ ਸੀ।
ਫਿਰ ਤੁਹਾਨੂੰ ਕੀ ਲੱਗਦਾ ਕਿ ਸੋਸ਼ਲ ਮੀਡੀਆ ਤੇ ਇਦਾਂ ਕਹਿ ਕੇ ਪ੍ਰਿੰਕਲ ਨੇ ਪੈਸੇ ਖਾ ਲਏ, ਪ੍ਰਿੰਕਲ ਨੇ ਮੇਰਾ ਘਰ ਬਰਬਾਦ ਕਰਤਾ, ਲੱਗਦਾ ਵੀ ਕੁਝ ਹੋਊਗਾ?
ਮੈਂ ਤਾਂ ਕਹੀ ਜਾਂਦਾ ਨਾ ਮੈਰੋ ਸਾਹਿਬ, ਜਦੋਂ ਜਦੋਂ ਪ੍ਰਸ਼ਾਸਨ ਨੂੰ ਪਤਾ ਨਹੀਂ, ਪੁਲਿਸ ਨੂੰ ਸਾਰਾ ਕੁਝ ਪਤਾ, ਜਿਹੜੇ ਏਰੀਏ ਦੇ ਡਿਪਟੀ ਵਗੈਰਾ ਹੁੰਦੇ ਆ ਉਹਨਾਂ ਨੂੰ ਸਭ ਪਤਾ ਵੀ ਇਹ ਕਿੰਨਾ ਕੁ ਨਸ਼ਾ ਕਰਦਾ ਹੈ, ਕਿੰਨਾ। ਮੈਂ ਨਹੀਂ ਕਹਿੰਦਾ ਵੀ ਕੋਈ ਪੁੱਠਾ ਸਿੱਧਾ ਨਸ਼ਾ ਕਰਦਾ ਹੋਵੇ ਚੋਰੀ ਛੁਪੇ, ਸਾਨੂੰ ਨਹੀਂ ਪਤਾ।
ਜੀ।
ਫੀਮ ਜ਼ਰੂਰ ਦੋ ਘੰਟੇ ਬਾਅਦ ਖਾਂਦਾ, ਹਰ ਦੋ ਘੰਟੇ ਬਾਅਦ ਖਾਂਦਾ ਫੀਮ। ਸ਼ਰਾਬ ਉਹਦੀ ਜਨਾਨੀ ਦੱਸ ਰਹੀ ਹੈ ਵੀ ਅੱਧੀ ਪੌਣੀ ਬੋਤਲ ਪੀ ਜਾਂਦਾ। ਜਿਹੜਾ ਬੰਦਾ ਜਿਹੜਾ ਹਾਂ ਜਿਹੜਾ ਬੰਦਾ ਹੈ ਹੀ ਨਸ਼ੇ ਦੇ ਸਿਰ ਤੇ ਆ, ਉਹਨੇ ਕੀ ਕਰਨਾ?
ਸਿਰ ਤੇ ਦਮਾਲਾ ਪਾਇਆ।
ਕੋਈ ਗੱਲ ਨਹੀਂ, ਪਰਮਾਤਮਾ ਤੇ ਛੱਡਿਆ, ਆਪਾਂ ਨੂੰ ਕੋਈ ਟੈਨਸ਼ਨ ਵਾਲੀ ਗੱਲ।
ਜੀ, ਤਾਂ ਹੁਣ ਏਕਮ ਜੀ ਕੀ ਕਹਿੰਦੇ ਨੇ, ਕੀ ਕਹਿੰਦੇ ਨੇ ਵੀ ਸਮਝੌਤਾ ਕਰਨਾ, ਕੀ ਕਰਨਾ ਹੈ?
ਮੈਂ ਉਹਨੂੰ ਰਾਤ ਸਮਝਾਇਆ ਸੀ, ਹਾਲੇ ਉਹ ਜਾਣ ਨੂੰ ਵਿਲਿੰਗ ਨਹੀਂ ਹੈ, ਨਾ ਉਹਦੀ ਮੰਮੀ ਮੰਨਦੇ ਪਏ ਆ।
ਜੀ।
ਅਸਲ 'ਚ ਏਕਮ ਨਾਲੋਂ ਜ਼ਿਆਦਾ ਉਹਦੀ ਮੰਮੀ ਨਹੀਂ ਮੰਨਦੇ ਪਏ, ਕਿਉਂਕਿ ਇਹਨੇ ਉਹਦੀ ਮੰਮੀ ਤੇ ਬੜੇ ਇਲਜ਼ਾਮ ਲਾਏ ਆ ਹਨੀ ਨੇ ਇੰਟਰਵਿਊ ਕਰਕੇ, ਵੀਡੀਓ ਪਾ ਕੇ ਵੀ ਜੀ ਇਹਦੀ ਮੰਮੀ ਨੇ ਇਹਦੇ ਡੈਡੀ ਨੂੰ ਪਾਗਲ ਕਰਤਾ, ਤੁਸੀਂ ਚੈੱਕ ਕਰਿਓ।
ਜੀ। ਜੀ।
ਇਹ ਜੀ ਏਕਮ ਪੰਜ ਲੱਖ ਰੁਪਈਆ ਚੱਕ ਕੇ ਲੈ ਗਈ, ਏਕਮ ਚੈਨ ਚੱਕ ਕੇ ਲੈ ਗਈ, ਫਲਾਣਾ ਕਰਤਾ, ਢਮਕਾ ਕਰਤਾ, ਇੰਨੇ ਇਲਜ਼ਾਮ ਲਾਤੇ।
ਜੀ। ਜੀ। ਜੀ।
ਠੀਕ ਹੈ, ਸੋ ਬੜੀਆਂ ਗੱਲਾਂ ਅਗਲਿਆਂ ਦੇ ਦਿਮਾਗ 'ਚ ਘਰ ਕਰੀ ਬੈਠੀਆਂ। ਤੂੰ ਕਿਹੜੇ ਮੂੰਹ ਨਾਲ ਕਹਿੰਦਾ ਵੀ ਮੈਂ ਸੁਸਾਈਡ ਕਰ ਲੈਣਾ, ਇਹਨੇ ਮੇਰਾ ਘਰ ਖਰਾਬ ਕਰਤਾ?
ਜਿਹੜੀ
ਨਾਲੇ ਤੂੰ ਕਹੀ ਨਾ ਤੇਰੀ ਜਨਾਨੀ ਪੰਜ ਲੱਖ ਲੈ ਗਈ, ਜਿਹੜੀ ਪੰਜ ਲੱਖ ਲੈ ਗਈ ਉਹਦੇ ਨਾਲ ਰਹਿਣਾ ਕਿਉਂ ਤੂੰ?
ਉਹੀ ਤੇ ਗੱਲ ਹੈ ਵੀ ਜਿਹੜੀ ਮਾੜੀ ਹੈ ਫਿਰ ਆਪਾਂ ਉਹਦੇ ਨਾਲ ਰਹਿਣਾ ਕਿਉਂ ਆ?
ਉਹ ਇਹ ਮੰਦ ਬੁੱਧੀ ਹੈ, ਮੰਦ ਬੁੱਧੀ ਹੈ, ਇਹਦਾ ਦਿਮਾਗ ਹੈ ਨਹੀਂਗਾ ਇਹਨਾਂ, ਇਹ ਦੋਨੋਂ ਭਰਾ ਹੀ ਮੰਦ ਬੁੱਧੀ।
ਦੇਖੋ, ਤੁਸੀਂ ਪਰਿਵਾਰ ਦੇ ਨਾਲ ਮਿਲੇ ਵਰਤੇ ਵੀ ਹੋ ਨਾ ਤੁਹਾਨੂੰ।
ਤੁਸੀਂ ਤੁਹਾਨੂੰ ਮੈਂ ਹੋਰ ਗੱਲ ਦੱਸਦਾ ਮੈਡਮ, ਇਹਨਾਂ ਦੀ ਦੁਕਾਨ ਤੇ ਇੱਕ ਮੈਨੇਜਰ ਰੱਖਿਆ ਹੋਇਆ ਸਾਹਿਲ, ਉਹ ਇਹਦੀ ਵਾਈਫ ਨੂੰ ਕਮੈਂਟ ਕਰ ਰਿਹਾ ਰਾਤੀ ਸਾਢੇ ਗਿਆਰਾਂ, ਕਹਿੰਦਾ ਸੋ ਜਾਓ, ਹਨੀਮੂਨ ਇੰਜੋਏ ਕਰੋ ਨਿਊ ਕਪਲ।
ਜੀ।
ਤੁਸੀਂ ਦੱਸੋ, ਦੋ ਕੋੜੀ ਦਾ ਬੰਦਾ, ਦੋ ਕੋੜੀ ਦਾ ਜਿਹੜਾ ਤੇਰੇ ਕੋਲ ਨੌਕਰੀ ਕਰਦਾ, ਉਹ ਤੇਰੀ ਵਾਈਫ ਨੂੰ ਕਮੈਂਟ ਕਰੇ ਤੇ ਤੇਰੇ ਤੇ ਯਾਰ ਮੈਂ ਕਹਿੰਦਾ ਤੂੰ ਡੁੱਬ ਕੇ ਮਰ ਜਾ।
ਦੇਖੋ ਕਿੰਨੀ ਗਲਤ ਗੱਲ ਹੈ। ਜੀ, ਉਹ ਵੀ ਨਾ ਗਲਤ।
ਫਿਰ ਤੇਰੀ ਜਨਾਨੀ ਵੀਡੀਓ ਪਾ ਰਹੀ ਹੈ ਵੀ ਤੂੰ ਚੂੜੀਆਂ ਪਾਈਆਂ, ਫਿਰ ਵੀ ਕੋਈ ਉਹਨੂੰ ਕੱਢ ਨਹੀਂ ਰਿਹਾ। ਫਿਰ ਤੁਸੀਂ ਦੱਸੋ, ਇਦੂੰ ਘਟੀਆ ਬੰਦਾ ਵੀ ਹੋ ਸਕਦਾ?
ਫਿਰ ਉਸ ਜਨਾਨੀ ਦੀ ਘਰ ਦੇ ਵਿੱਚ ਕੋਈ ਇੱਜ਼ਤ ਹੀ ਨਹੀਂ, ਉਸ ਘਰ 'ਚ ਕਦਰ ਨਹੀਂ ਪੈਣੀ ਹੈਗੀ।
ਮੈਂ ਤਾਂ ਕਹੀ ਜਾਂਦਾ ਵੀ ਉਹਨੂੰ ਤੰਗ ਕਰਦੇ ਆ, ਮੈਂ ਤਾਂ ਕਹਿ ਰਿਹਾ ਜਦੋਂ ਮਹਿਰੋਂ ਸਾਹਿਬ ਸਾਰੀ ਗੱਲ ਜਾਣਨਗੇ, ਉਹਨਾਂ ਨੂੰ ਵੀ ਪਤਾ ਲੱਗ ਜੂਗਾ ਵੀ ਇਹ ਕੀ ਹੋ ਰਿਹਾ ਸਾਰਾ ਕੁਝ।
ਜੀ। ਤਾਂ ਤੁਹਾਡੇ ਤੇ ਵੀ ਕਮੈਂਟ ਹੋ ਰਹੇ ਨੇ।
ਪ੍ਰਤੱਖ ਨੂੰ ਪਰ ਮੈਨੂੰ ਕੋਈ ਫਰਕ ਨਹੀਂ ਜੀ ਕਮੈਂਟਾਂ ਕਮੈਂਟਾਂ ਦਾ। ਮੈਂ ਨਾ ਕਮੈਂਟ, ਮੈਂ ਪਰਵਾਹ ਹੀ ਨਹੀਂ ਕਰਦਾ ਕਦੀ ਜ਼ਿੰਦਗੀ। ਕਮੈਂਟ ਤਾਂ ਮੋਦੀ ਸਾਹਿਬ ਤੇ ਵੀ ਕਰੀ ਜਾਂਦੇ ਆ, ਹਾਂ, ਇੰਨਾ ਨਹੀਂ ਸੋਚੀਦਾ ਹੁੰਦਾ।
ਜੀ। ਜੀ।
ਮੈਂ ਤੁਹਾਨੂੰ ਦੱਸਿਆ, ਆਪਾਂ ਦੋ ਕੁੜੀ ਦੇ ਬੰਦਿਆਂ ਨੂੰ ਜਵਾਬ ਦੇ ਥੋੜੀ ਆ।
ਜੀ।
ਹਾਂ, ਜਵਾਬ ਦੇ ਹੁੰਦਾ, ਆਪਾਂ ਆਪਣੇ ਮਾਪੇ ਨੂੰ ਜਵਾਬ ਦੇ ਆ, ਠੀਕ ਹੈ ਨਾ? ਵਧੀਆ ਬੰਦਿਆਂ ਨੂੰ ਜਵਾਬ ਦੇ ਆ, ਦੋ ਕੁੜੀ ਦੇ ਬੰਦਿਆਂ ਨੂੰ ਜਵਾਬ ਦੇ।
ਹਨੀ ਸੇਠੀ ਵੱਲੋਂ ਕਿਸੇ ਦਾ ਫੋਨ ਆਇਆ ਤੁਹਾਨੂੰ?
ਮੈਨੂੰ ਹਨੀ, ਮੈਨੂੰ ਫੋਨ ਬਹੁਤ ਜ਼ਿਆਦਾ ਆਏ ਆ। ਮੈਨੂੰ ਨਹੀਂ ਪਤਾ ਵੀ ਹਨੀ ਨੇ ਸ਼ਾਇਦ ਵਿੱਚੋਂ ਇੱਕ ਦੋ ਫੋਨ ਕਰਾ ਵੀ ਦਿੱਤੇ ਹੋਣ, ਏਦਾਂ ਦੀ ਕੋਈ ਗੱਲ ਨਹੀਂ, ਪਰ ਹਸਪੀਟਲ ਹੋਣ ਕਰਕੇ ਮੈਂ ਕਈ ਫੋਨ ਚੱਕੇ ਹੀ ਨਹੀਂ।
ਹੂੰ ਹੂੰ ਅੱਛਾ ਜੀ।
ਸੌ ਦੇ ਕਰੀਬ ਮੈਂ ਫੋਨ ਚੱਕਿਆ ਹੀ ਨਹੀਂ ਹੁਣ। ਦੇਖੋ, ਮੈਂ ਐਵੇਂ ਤੁਹਾਡੇ ਅੱਗੇ ਕਰੀ ਜਾਵਾਂ। ਹੁਣ ਵੀ ਤੁਸੀਂ ਬੈਠੇ ਹੋ, ਕਿੰਨੀਆਂ ਮਿਸ ਕਾਲਾਂ ਹੈ, ਮੈਂ ਚੱਕੇ ਹੀ ਨਹੀਂ, ਕਈ ਫੋਨ ਨਹੀਂ ਚੱਕੇ, ਅਨਨੋਨ ਕਾਲਾਂ ਕਈ ਨਹੀਂ ਚੱਕੀਆਂ।
ਜੀ। ਜੀ।
ਦੋ ਦੋ ਦਿਨ ਚ ਮੈਂ ਬਹੁਤ ਜ਼ਿਆਦਾ, ਮੈਂ ਤਾਂ ਇੱਧਰ ਸੀ, ਮੈਨੂੰ ਐ ਮੈਡਮ ਦਾ ਲਾਸਟ ਆਪਰੇਸ਼ਨ ਕਰਾ ਕੇ ਫ੍ਰੀ ਹੋਈ ਹੈ, ਮੈਂ ਇੱਧਰ ਵਾਲੇ ਪਾਸੇ ਸੀ।
ਜੀ।
ਤੇ ਡਾਕਟਰ ਨੇ ਸਾਨੂੰ ਪਹਿਲੇ ਟਾਈਮਿੰਗ ਦਿੱਤੀ ਹੋਈ ਸੀ, ਅਸੀਂ ਕਰਵਾਉਣਾ ਸੀ।
ਜੀ।
ਹਾਂ, ਆਹ ਚੀਜ਼।
ਤੇ ਹੁਣ ਏਕਮ ਸੇਠੀ ਜੀ ਹੁਣ ਤੁਹਾਡੇ ਘਰ ਨੇ?
ਨਹੀਂ ਨਹੀਂ, ਆਪਣੇ ਘਰੇ ਰਹਿੰਦੀ ਉਹ, ਜਿੱਥੇ ਉਹਦੇ ਪੇਕੇ ਹੈ।
ਜੀ।
ਮੇਰੇ ਘਰੇ ਤਾਂ ਉਹ ਇੱਕ ਵਾਰੀ ਆਈ ਏ, ਉਹ ਵੀ ਮੈਂ ਉਹਨੂੰ ਖਾਣਾ, ਦੇਖੋ ਡਿਪਰੈਸ਼ਨ 'ਚ ਸੀ ਉਹ।
ਜੀ।
ਮੈਂ ਉਹਨੂੰ ਐਵੇਂ ਝੂਠ ਬੋਲਾਂ ਵੀ ਮੈਂ ਉਹਨੂੰ ਇਨਵਾਈਟ ਕੀਤਾ ਲੰਚ ਤੇ ਆਈ, ਮੰਮੀ ਡੈਡੀ ਬੈਠੇ ਸੀ, ਬਿਠਾਇਆ ਉਹਨੂੰ, ਰੋਟੀ ਪਾਣੀ ਖਵਾਇਆ, ਉਹਨੂੰ ਸਮਝਾਇਆ ਵੀ ਬੇਟਾ ਕੋਈ ਗੱਲ ਨਹੀਂ। ਵੀ ਆਪਣੇ ਵੱਲੋਂ ਮੈਂ ਨਹੀਂ ਹੰਨੀ ਨੂੰ ਮੈਂ ਦੱਸਣਾ ਹੀ ਨਹੀਂ ਚਾਹੁੰਦਾ ਮੈਂ ਕੀ ਸਮਝਾਇਆ। ਮੈਂ ਤੁਹਾਨੂੰ ਦੱਸਿਆ ਤਾਂ ਹੈ ਵੀ ਮੈਂ ਦੋ ਕੁੜੀ ਦੇ ਬੰਦਿਆਂ ਨੂੰ ਜਵਾਬ ਦੇ ਨਹੀਂ ਆ।
ਜੀ।
ਪਰ ਇਹਨਾਂ ਮੂਰਖਾਂ ਬੰਦਿਆਂ ਨੂੰ ਇਹ ਹੀ ਨਹੀਂ ਪਤਾ ਵੀ ਉਹ ਆਪਣੇ ਘਰੇ ਰਹਿੰਦੀ ਏ, ਜਿੱਥੇ ਹਨੀ ਸੇਠੀ ਤੂੰ ਉਹਨੂੰ ਵਿਆਹ ਕੇ ਲਿਆਇਆ ਸੀ। ਜੇ ਤੈਨੂੰ ਇੰਨਾ ਹੀ ਸੀ ਤੂੰ ਆਪਣੇ ਸਹੁਰੇ ਚਲ ਜਾਂਦਾ, ਜਾ ਕੇ ਮਾਫੀ ਮੰਗ ਲੈਂਦਾ।
ਹੂੰ ਉਹ ਹਾਂ, ਇਹੀ ਗੱਲ ਮੈਂ ਕਰਨਾ ਚਾਹੁੰਦੀ ਹਾਂ ਕਿ ਉਹ ਆਪਣੇ,
ਮੇਰੇ ਘਰ ਤੋਂ ਏਕਮ ਸੇਠੀ ਦਾ ਘਰ ਪੰਦਰਾਂ ਕਿਲੋਮੀਟਰ ਹੈ, ਦਸ ਪੰਦਰਾਂ ਕਿਲੋਮੀਟਰ ਹੋਊਗਾ।
ਹਾਂ, ਮੈਂ ਉਹ ਕਹਿਣਾ ਚਾਹੁੰਦੀ ਹਾਂ ਕਿ ਉਹ ਉੱਥੇ ਕਿਉਂ ਨਹੀਂ ਜਾ ਰਹੇ? ਉਹ ਤੁਹਾਡੇ ਨਾਲ ਹੀ ਪੰਗੇ ਕਾਹਤੋਂ ਲਈ ਜਾ ਰਹੇ? ਤੁਹਾਡੇ ਤੇ ਕਿਉਂ ਇਲਜ਼ਾਮ ਲਗਾਈ ਜਾ ਰਹੇ?
ਮੈਂ ਤੁਹਾਨੂੰ ਕਿਹਾ ਟ੍ਰਿਕ ਖੇਡਦਾ ਉਹ, ਟ੍ਰਿਕ ਖੇਡਦਾ ਉਹ।
ਜੀ।
ਉੱਥੇ ਜਾ ਕੇ ਮਾਫੀ ਮੰਗ ਲਵੇ ਆਪਣੀ ਸੱਸ ਕੋਲੋਂ ਵੀ ਹਾਂ।
ਬਰਾਤ ਲੈ ਕੇ ਵੀ ਤਾਂ ਉਹਨਾਂ ਘਰੇ ਪਹੁੰਚੇ ਸੀਗੇ, ਅੱਜ ਉਹ ਮਾਫੀ ਮੰਗਣ ਜਾ ਸਕਦੇ ਨੇ।
ਹਾਂ ਹਾਂ, ਟ੍ਰਿਕ ਖੇਡਦਾ, ਬਹੁਤ ਤਕੜਾ ਟ੍ਰਿਕੀ ਹੈ ਇਹ ਗਾਈਡ।
ਮਤਲਬ ਹਨੀ ਸੇਠੀ ਇਹ ਸਮਝਦਾ ਹੈ ਕਿ ਦੁਨੀਆ ਮੇਰੇ ਪੈਰਾਂ 'ਚ ਆਵੇ, ਮੈਂ ਕਿਸੇ ਦੇ ਪੈਰਾਂ 'ਚ ਨਾ ਡਿੱਗਾਂ।
ਮੈਂ ਤਾਂ ਕਹਿੰਦਾ ਉਹ ਵੀ ਪਾਗਲ ਨੇ ਲੋਕ ਜਿਹੜੇ ਇਹਦੀ ਟ੍ਰਿਕ ਦੇ। ਸਿਆਣੇ ਕਹਿੰਦੇ ਪਹਿਲੇ ਤੋਲੋ ਫਿਰ ਬੋਲੋ, ਪਹਿਲੇ ਇਹ ਚੀਜ਼ ਨੂੰ ਵੈਰੀਫਾਈ ਕਰੋ ਸੱਚ ਹੈਗਾ ਕਿ ਨਹੀਂ ਹੈਗਾ, ਠੀਕ ਹੈ ਨਾ?
ਜੀ। ਜੀ।
ਤੁਹਾਨੂੰ ਪਤਾ ਇੱਕ ਵਾਰੀ ਮਨਮੋਹਨ ਸਿੰਘ ਜੀ ਦੀ ਪਹਿਲ ਡੈਥ ਹੋਣ ਤੋਂ ਪਹਿਲਾਂ ਇੱਕ ਵਾਰੀ ਵਾਇਰਲ ਹੋ ਗਈ ਸੀ ਵੀ ਡੈਥ ਹੋ ਗਈ, ਠੀਕ ਹੈ ਨਾ?
ਹੂੰ ਜੀ।
ਤੇ ਅੰਨੇ ਭਗਤ ਕੀ ਕਾਪੀ ਪੇਸਟ ਲੱਗੀ ਹੋਈ ਸੀ, ਤਾੜ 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 ਤਾੜ।
ਜਦੋਂ ਇਹੋ ਜਿਹੀ ਕੋਈ ਖਬਰ ਵਾਇਰਲ ਹੁੰਦੀ ਹੈ, ਹਾਂ, ਵੈਰੀਫਾਈ ਨਹੀਂ ਕਰਦੇ ਲੋਕ।
ਵੈਰੀਫਾਈ ਨਹੀਂ ਕਰਨੀ, ਇਹਨੂੰ ਕਹਿੰਦੇ ਆ ਅੰਨੇ ਭਗਤ। ਵੈਰੀਫਾਈ ਨਹੀਂ ਕਰਨੀ, ਤਾੜ ਤਾਂ ਪਹਿਲੇ ਨਿਊਜ਼ ਲਾ ਕੇ ਵੈਰੀਫਾਈ ਕਰੋ ਵੀ ਗੱਲ ਸਹੀ ਹੈ ਕਿ ਗਲਤ ਹੈ, ਸੱਚ ਹੈ ਕੀ।
ਜੀ।
ਤੇ ਫੇਸਬੁੱਕ ਤੇ ਜਿਹੜੇ ਕਮੈਂਟ ਕਰਦੇ ਨੇ, ਉਹ ਤਾਂ ਵੈਸੇ ਹੀ ਜਿਹੜੇ ਬੱਬੂ ਮਾਨ ਸਾਹਿਬ ਕਹਿੰਦੇ ਨਹੀਂ ਹੁੰਦੇ ਜੀ, ਪਿੰਡ ਦੀ ਖੱਚ ਹੁੰਦੀ ਹੈ ਜਿਹੜੀ, ਉਹ ਤੁਹਾਨੂੰ ਮਾੜਾ ਕਮੈਂਟ ਕਰਦੀ।
ਜੀ।
ਇਹ ਖੱਚਾਂ ਨੇ, ਖੱਚਾਂ ਤੋਂ ਤੁਸੀਂ ਟੈਨਸ਼ਨ ਫਰੀ ਰਹੋ, ਕੋਈ ਨਹੀਂ। ਆਪਾਂ ਇੱਕ ਧੀ ਭੈਣ ਦੀ ਮਦਦ ਕੀਤੀ ਹੈ, ਆਪਾਂ ਚੰਗਾ ਕਰਮ ਕੀਤਾ, ਆਪਾਂ ਉਹਦੇ ਨਾਲ ਅੱਜ ਵੀ ਖੜੇ ਹਾਂ।
ਜੀ। ਜੀ।
ਮਹਿਰੋਂ ਸਾਹਿਬ ਜਦੋਂ ਉਹਦਾ ਦੁੱਖ ਸੁਣਨਗੇ, ਸ਼ਾਇਦ ਉਹ ਵੀ ਉਹਦੇ ਨਾਲ ਖੜ ਜਾਣ, ਸੱਚਾਈ ਸੁਣ ਕੇ।
ਜੀ। ਜੀ। ਜੀ।
ਹਾਂ,
ਤਾਂ ਤੁਸੀਂ ਟਾਈਮ ਦਿੱਤਾ, ਤੁਸੀਂ ਦੱਸਿਆ ਵੀ ਕਿਵੇਂ ਹਨੀ ਸੇਠੀ ਦੇ ਵੱਲੋਂ ਨਾ ਉਹਨਾਂ ਦੀ ਵਾਈਫ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਤੁਹਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਤੁਸੀਂ ਹਾਲੇ ਵੀ ਨਾਲ ਖੜੇ ਹੋ।
ਬਿਲਕੁਲ। ਨਾ ਨਾ, ਮੈਨੂੰ ਕੋਈ ਦਿੱਕਤ ਨਹੀਂ, ਮੈਂ ਤੁਹਾਨੂੰ ਦੱਸਿਆ, ਮੈਨੂੰ ਪਾਗਲ ਹੈ, ਬੋਲੀ ਜਾਂਦਾ। ਮੈਂ ਤਾਂ ਸੋਸ਼ਲ ਮੀਡੀਆ ਵੀ ਥੋੜਾ ਘੱਟ ਚਲਾ ਰਿਹਾ ਬਿਜ਼ੀ ਹੋਣ ਕਰਕੇ।
ਜੀ।
ਮੈਨੂੰ ਤਾਂ ਕਿਸੇ ਨੇ ਦੱਸਿਆ ਵੀ ਇਹਨੇ ਆਹ ਪਾਇਆ। ਬਾਈ ਗੋਡ, ਯਕੀਨ ਮੰਨਿਓ, ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿਣਾ, ਜਿਹੜੀ ਇਹਨੇ ਵੀਡੀਓ ਪਾਈ ਹੈ ਮੈਂ ਹਾਲੇ ਤੱਕ ਪੂਰੀ ਦੇਖੀ ਵੀ ਨਹੀਂ।
ਜੀ। ਜੀ।
ਪੰਜ ਸੱਤ ਸਕਿੰਟ ਦੀ ਪਲੇ ਕੀਤੀ ਸੀ, ਉਸ ਤੋਂ ਬਾਅਦ ਮੈਂ ਬਿਜ਼ੀ ਹੋ ਗਿਆ, ਮੈਂ ਦੇਖੀ ਹੀ ਨਹੀਂ, ਦੇਖੀ ਨਹੀਂ।
ਜੀ। ਉਹ
ਉੱਪਰ ਵਾਲਾ ਮਾੜਾ ਜਿਹਾ ਪੜਿਆ ਸੀ, ਵੀਡੀਓ ਦੇਖੀ ਹੀ ਨਹੀਂ।
ਜੀ।
ਪਤਾ ਹੀ ਇੱਕ ਬੰਦਾ ਪਾਗਲ ਹੈ, ਮੈਂ ਦੇਖਦਾ ਹੀ ਨਹੀਂ ਇਹਨੂੰ, ਟਾਈਮ ਵੇਸਟ ਕਰਦਾ ਹੀ ਨਹੀਂ ਮੈਂ ਇਹਦੇ ਤੇ।
ਟਾਈਮ ਨਹੀਂ ਵੇਸਟ ਕਰਨਾ।
ਇਹਦਾ ਮੈਂ ਇਹਦਾ ਮੈਂਟਲ ਲੈਵਲ ਠੀਕ ਨਹੀਂ ਹੈਗਾ, ਐਵੇਂ ਟਾਈਮ ਵੇਸਟ ਕਰਨਾ ਕੀ ਲੋੜ ਆ ਆਪਾਂ ਨੂੰ, ਛੱਡੋ ਪਰੇ, ਆਪਾਂ ਆਪਣੀ ਜ਼ਿੰਦਗੀ ਆਨੰਦ ਲੈਂਦੇ ਹਾਂ।
ਜੀ, ਕੁਝ ਕਹਿਣਾ ਚਾਹੋਗੇ?
ਬਸ ਮੈਂ ਇਹੀ ਕਹਿਣਾ ਚਾਹੂੰਗਾ ਵੀ ਨਸ਼ੇੜੀ ਬੰਦੇ ਦੀ ਸਪੋਰਟ ਘੱਟ ਕਰੋ, ਸਮਾਜ ਸੇਵੀਆਂ ਦੀ ਸਪੋਰਟ ਕਰਿਆ ਕਰੋ।
ਜੀ।
ਮਹਿਰੋਂ ਸਾਹਿਬ ਵਰਗੇ ਬੰਦੇ ਜਿਹੜੇ ਵਧੀਆ ਗੱਲ ਕਰਦੇ ਨੇ, ਕਿੰਨੀ ਸੋਹਣੀ ਉਹਨਾਂ ਨੇ ਗੱਲ ਕੀਤੀ, ਸਾਰਿਆਂ ਨੂੰ ਰਿਸਪੈਕਟ ਦਿੱਤੀ ਹੈ, ਇਹੋ ਜਿਹੇ ਬੰਦਿਆਂ ਦੀ ਸਪੋਰਟ ਕਰੋ।
ਜੀ।
ਪਰਸੋਂ ਤਾਂ ਮੁੱਛ ਖੜੀ ਕਰਕੇ ਕਹਿੰਦਾ ਸੀ, ਮੇਰੇ ਨਾ ਇੱਥੋਂ ਗੋਲੀ ਵੱਜੀ ਸੀ ਤੇ ਜਿਹੜੀ ਫੂਡ ਪਾਈਪ ਹੁੰਦੀ ਹੈ ਉਹ ਮੇਰੀ ਦੁਬਾਰਾ ਪਈ ਹੈ।
ਜੀ।
ਕਹਿੰਦਾ ਪਿਸਤੌਲ ਪਰੇ ਕਰਕੇ, ਗਨਮੈਨ ਪਰੇ ਕਰਕੇ ਆ ਜੀ, ਜੇ ਤੇਰੀਆਂ ਪੈਪਾਂ ਨਾ ਦੁਬਾਰਾ ਪਾਣੀਆਂ ਪੈ ਗਈਆਂ ਤਾਂ ਕਹੀਂ।
ਜੀ।
ਤੁਸੀਂ ਦੇਖੀ ਹੋਣੀ ਕਲਿੱਪ, ਲਾਇਓ ਨਾ।
ਜੀ। ਜੀ।
ਤੇ ਇੱਕ ਦਿਨ ਬਾਅਦ ਹੀ ਕਹਿੰਦਾ ਮੈਂ ਸੁਸਾਈਡ ਕਰ ਲੈਣੀ ਹੈ। ਮੈਨੂੰ ਤਾਂ ਸਮਝ ਹੀ ਨਹੀਂ ਆਉਂਦੀ ਵੀ ਤੂੰ ਬੰਦਾ ਹੈ ਕਿ ਖੋਤੀ ਹੈ, ਹੈਨਾ? ਇੱਕ ਜਾਂ ਤਾਂ ਇੱਕ ਦਿਨ ਪਹਿਲੇ ਬੰਦਾ ਸੀ, ਇੱਕ ਦਿਨ ਬਾਅਦ ਖੋਤੀ ਬਣ ਗਿਆ।
ਜੀ।
ਮੈਨੂੰ ਤਾਂ ਸੀ ਮੈਂ ਇੱਧਰੋਂ ਫ੍ਰੀ ਹੋਵਾਂ ਤੇ ਮੈਂ ਤੇਰੀ ਗੱਲ ਦਾ ਜਵਾਬ ਦੇਵਾਂ। ਇਹ ਤਾਂ ਗੁਰੂ ਮਹਾਰਾਜ ਦੇ ਹੱਥ ਆ ਵੀ ਪੈਪ ਕਿੰਦੀ ਪੈਣੀ ਹੈ, ਕਿੰਦੀ ਨਹੀਂ, ਠੀਕ ਹੈ ਨਾ?
ਜੀ।
ਸੋ ਮੈਂ ਨਹੀਂ, ਮੈਂ ਮਹਿਰੋਂ ਸਾਹਿਬ ਨੂੰ ਵੀ ਇਹੀ ਕਹਿਣਾ ਵੀ ਤੁਸੀਂ ਇੱਕ ਵਾਰੀ ਕੁੜੀ ਦੀ ਗੱਲ ਸੁਣੋ ਸਾਹਮਣੇ ਬੈਠ ਕੇ, ਤੁਹਾਨੂੰ ਸਾਰਾ ਸੱਚ ਪਤਾ ਲੱਗੇ।
ਜੀ।
ਹਾਂ,
ਤਾਂ ਤੁਸੀਂ ਟਾਈਮ ਦਿੱਤਾ, ਇਸ ਲਈ ਤੁਹਾਡਾ ਧੰਨਵਾਦ।
Thank you ਜੀ।